ਜੀ, ਬੰਦੀ ਸਿੰਘ ਕਹਿਣ ਨੂੰ ਇੱਕ ਕੌਮ ਕਹੀ ਜਾਵੇ, ਪਰ ਉਹਨਾਂ ਨੇ ਕ੍ਰਾਈਮ ਵੀ ਤਾਂ ਕੀਤਾ ਸੀ। ਜੇ ਸਜ਼ਾ ਹੁਣ ਭੁਗਤਣੀ ਪੈ ਰਹੀ ਹੈ ਤੇ ਔਖੀ ਗੱਲ ਕੀ ਹੈ?
ਰਾਜੇਆਣੇ ਨੂੰ ਫਾਂਸੀ ਨਹੀਂ ਲੱਗ ਸਕਦੀ। ਜੇ ਉਹ ਕਹਿੰਦਾ ਮੈਂ ਤਾਂ ਫਾਂਸੀ ਲੱਗਣਾ, ਮੇਰੇ ਖਾਤਰ ਰਹਿਮ ਦਿਲੀ, ਫਿਰ ਉਹ ਬਾਹਰ ਆਉਣ ਲਈ ਇੰਨਾ ਤਰਲੋ ਮੱਛੀ ਕਿਉਂ ਹੋ ਰਿਹਾ? ਉਹ ਅੰਦਰ ਬੈਠੇ, ਬਾਹਰਲੇ ਲੜਨ। ਆਪਾਂ ਕਹਿੰਦੇ ਰਾਜੀਵ ਗਾਂਧੀ ਦੇ ਹਤਿਆਰੇ ਛੁਡਾ ਲਏ ਸੀ, ਤੁਹਾਨੂੰ ਪਤਾ ਉਹਨਾਂ ਦੀ ਖਾਤਰ ਸਾਰਾ ਸੂਬਾ, ਸਾਰੀਆਂ ਸਿਆਸੀ ਪਾਰਟੀਆਂ ਲੜਦੀਆਂ ਰਹੀਆਂ ਪ੍ਰਧਾਨ ਮੰਤਰੀ ਦੇ ਕਾਤਲਾਂ ਲਈ। ਇਹਨਾਂ ਨੇ ਤਾਂ ਮੁੱਲ ਵੱਟਿਆ ਤੇ ਉਹਨਾਂ ਨੂੰ ਅੰਦਰ ਰੱਖਣ ਦੀ ਹਮਾਇਤ ਕੀਤੀ ਹੈ, ਕਦੇ ਇਹਨਾਂ ਨੇ ਗੱਲ ਵੀ ਨਹੀਂ ਕੀਤੀ। ਖਾੜਕੂ ਸੰਘਰਸ਼ ਵਾਲੇ ਜਿਹੜੇ ਕਹਿੰਦੇ ਸੀ ਸਾਡੇ ਮੁੰਡੇ ਨੇ, ਉਹਨੂੰ ਕਾਲਾ ਦੌਰ ਕਹਿਣ ਲੱਗ ਗਏ, ਉਹਨੂੰ ਅੱਤਵਾਦੀ ਕਹਿਣ ਲੱਗ ਗਏ। ਹਰਦੇਵ ਸਿੰਘ ਅਰਸ਼ੀ ਸੀਪੀਆਈ ਦਾ ਵਿਧਾਇਕ ਸੀ ਬੁਢਲਾਡੇ ਤੋਂ, ਫਸਾਉਣ ਖਾਤਰ ਸਵਾਲ ਪੁੱਛ ਲਿਆ ਅਸੈਂਬਲੀ 'ਚ ਵੀ ਬਾਦਲ ਸਾਹਿਬ, ਆਹ ਚੋਣ ਮੈਨੀਫੈਸਟੋ ਦਾ ਵਾਅਦਾ ਸੀ, ਇਹਦੇ ਖਾਤਰ ਹੁਣ ਤੱਕ ਤੁਸੀਂ ਕੀਤਾ ਕੀ ਆ? ਬਾਦਲ ਨੇ ਖੜੇ ਹੋ ਕੇ ਅਸੈਂਬਲੀ 'ਚ ਬਿਆਨ ਦਿੱਤਾ, ਕਾਕਾ ਜੀ ਦੱਬੇ ਮੁਰਦੇ ਪੱਟ ਕੇ ਕੀ ਕੱਢੋਗੇ, ਬੀਤੇ ਤੇ ਪਾਓ ਮਿੱਟੀ, ਆਪਾਂ ਹੁਣ ਅੱਗੇ ਚੱਲੀਏ। ਸਾਰੇ ਚੁੱਪ ਕਰ ਗਏ, ਕਿਸੇ ਨੇ ਵਿਰੋਧ ਨਹੀਂ ਕੀਤਾ, ਪਰ ਬਾਦਲ ਨੰਗਾ ਹੋ ਗਿਆ। ਜਿੰਨਾ ਚਿਰ ਬਾਦਲ ਸਰਕਾਰ ਰਹੀ ਆ, ਇਹਨੇ ਸਰਕਾਰੀ ਹਿੰਸਾ ਦੀ ਮਾਰ ਹੇਠਾਂ ਆਏ ਲੋਕ, ਜੇਲ੍ਹਾਂ 'ਚ ਬੰਦ ਲੋਕ, ਕਿਸੇ ਦੀ ਬਾਂਹ ਨਹੀਂ ਫੜੀ। ਬਾਦਲ ਸਰਕਾਰ ਨੇ ਪਹਿਲੀ ਵਾਰ ਫੈਸਲਾ ਕੀਤਾ ਵੀ ਜੋ ਪੁਲਿਸ ਜਿਹੜੀ ਦੇਸ਼ ਦੀ ਰੱਖਿਆ ਲਈ ਲੜ ਰਹੀ ਸੀ, ਉਹਦੇ ਖਿਲਾਫ ਕੋਈ ਵੀ ਕੇਸ ਹੋਊ, ਉਹ ਸਰਕਾਰੀ ਖਰਚੇ ਤੇ ਲੜਿਆ ਜਾਊ। ਕਿਸੇ ਵੀ ਪੁਲਸੀਏ ਨੂੰ ਕੈਦਾਂ ਤਾਂ ਭੁਗਤਣੀਆਂ ਪਈਆਂ, ਸਾਰਿਆਂ ਨੂੰ ਸਰਵਿਸ ਬੈਨੀਫਿਟ ਦਿੱਤੇ, ਸਾਰਿਆਂ ਨੂੰ ਪੈਨਸ਼ਨ ਦਿੱਤੀਆਂ। ਈਵਨ ਪਿੰਕੀ ਕੈਟ ਜਿਹਨੂੰ ਆਪਾਂ ਨੂੰ ਕਹਿੰਦੇ ਆ, ਉਮਰ ਕੈਦ ਦੀ ਸਜ਼ਾ ਸੀ, ਬਾਹਰ ਆਇਆ, ਇਹਨਾਂ ਨੂੰ ਨੰਗਾ ਕਰਨਾ ਸ਼ੁਰੂ ਕਰਤਾ। ਮੁੜ ਕੇ ਉਹਦੇ ਨਾਲ ਸਮਝੌਤਾ ਕੀਤਾ, ਉਹਨੂੰ ਬਹਾਲ ਕੀਤਾ, ਉਹਨੂੰ ਪੈਨਸ਼ਨ ਦਿੱਤੀ। ਜਿਹੜੇ ਬਾਹਰਲੇ ਸੂਬਿਆਂ 'ਚ ਕੈਦੀ ਨੇ, ਉਹਨਾਂ ਨੂੰ ਘੱਟੋ ਘੱਟ ਪੰਜਾਬ ਤਾਂ ਲੈ ਆਓ। ਦਵਿੰਦਰਪਾਲ ਸਿੰਘ ਭੁੱਲਰ ਦਾ ਕੇਸ ਆਇਆ, ਪੰਜਾਬ ਨੂੰ ਪੁੱਛਿਆ, ਕਿਉਂਕਿ ਉਹਦੀ ਸਿਹਤ ਦੀ ਸਮੱਸਿਆ ਸੀ, ਵੀ ਜੇ ਇਹਨੂੰ ਪੰਜਾਬ ਅਸੀਂ ਸ਼ਿਫਟ ਕਰ ਦਈਏ, ਐਫੀਡੇਵਿਟ ਦਿੱਤਾ, ਅੱਤਵਾਦੀ ਆ ਜੀ ਇਹ, ਪੰਜਾਬ ਦਾ ਮਾਹੌਲ ਖਰਾਬ ਹੋਊ।
ਸੱਤਾ ਵਿੱਚ ਸੀ ਉਦੋਂ ਰੋਲ ਹੋਰ ਰਹੇ, ਜਦੋਂ ਸੱਤਾ ਤੋਂ ਬਾਹਰ ਹੋਏ ਉਦੋਂ ਰੋਲ ਹੋਰ ਹੋ ਜਾਂਦੇ ਸੀ।
ਅਕਾਲੀ ਦਲ ਦਾ ਰੋਲ ਨੈਤਿਕ ਤੌਰ ਤੇ ਇੰਨਾ ਘਟੀਆ, ਸਿਆਸੀ ਤੌਰ ਤੇ ਇੰਨਾ ਗਲਤ ਆ ਕਿ ਉਹ ਪੋਜੀਸ਼ਨ ਨਹੀਂ ਲੈ ਸਕਦੇ। ਹੁਣ 97 ਤੋਂ ਬਾਅਦ, 97 ਤੋਂ ਬਾਅਦ ਜਿੰਨਾ ਚਿਰ ਇਹਨਾਂ ਦੀਆਂ ਸਰਕਾਰਾਂ ਰਹੀਆਂ ਨੇ, ਖਾਲਿਸਤਾਨ ਦੇ ਨਾਂ ਤੇ, ਸ਼ਹੀਦਾਂ ਦੀ ਸਹਾਇਤਾ ਦੇ ਨਾਂ ਤੇ ਖਾਲਸਾ ਪੰਥ ਨੂੰ ਲੁੱਟਿਆ ਬਹੁਤ ਵੱਡੀ ਪੱਧਰ ਤੇ।
ਇਹ ਕਿੰਨੇ ਸਾਲਾਂ ਤੋਂ ਬਾਅਦ ਇਸ ਤਰ੍ਹਾਂ ਹੋਇਆ?
ਜਿਵੇਂ ਇਹ ਆ ਨਾ ਵੀ ਖਾਲਸਾ ਏਡ ਵਾਲੇ ਜਿਵੇਂ ਪੈਸੇ ਇਕੱਠੇ ਕਰਦੇ ਨੇ, ਭੇਜ ਉਹ ਸਕਦੇ ਨਹੀਂ, ਇਹ ਬਹੁਤ ਕੁਝ ਹੋਇਆ।
ਬੰਦੀ ਸਿੰਘਾਂ ਦੇ ਮਸਲੇ ਤੇ ਮੋਰਚੇ ਵੀ ਲੱਗੇ ਨੇ, ਲੱਗ ਵੀ ਰਹੇ ਨੇ, ਧਰਨੇ ਮੁਜ਼ਾਹਰੇ ਵੀ ਹੁੰਦੇ ਰਹੇ, ਕਈ ਨਿਰਦੇਸ਼ ਦਿੱਤੇ ਜਾਂਦੇ ਨੇ। ਇਸ ਦੇ ਉੱਤੇ ਅਕਾਲ ਤਖਤ ਸਾਹਿਬ ਦੀ ਸਕੱਤਰੇਤ ਤੋਂ ਨਿਰਦੇਸ਼ ਜਿਹੜੇ ਜਾਰੀ ਹੋਏ ਨੇ, ਉਹਨਾਂ ਦੇ ਮਾਇਨੇ ਕੀ ਨੇ, ਅਸਰ ਕਿੰਨਾ ਕੁ ਹੁੰਦਾ, ਇਸ ਦੇ ਉੱਤੇ ਗੱਲ ਕਰਾਂਗੇ। ਖਾਸ ਕਰਕੇ balwant singh rajoana Bandi Singh ਜਿਨ੍ਹਾਂ ਨੂੰ ਜਿੰਦਾ ਸ਼ਹੀਦ ਅਕਾਲ ਤਖਤ ਤੋਂ ਦੱਸਿਆ ਜਾ ਰਿਹਾ ਹੈ, ਉਹਨਾਂ ਦਾ ਅਸਲ 'ਚ ਕੇਸ ਕੀ ਹੈ? ਔਰ ਕੇਂਦਰ ਸਰਕਾਰ ਨੇ 550 ਸਾਲਾ ਪ੍ਰਕਾਸ਼ ਪੁਰਬ ਮੌਕੇ ਜੋ ਵਾਅਦਾ ਕੀਤਾ ਔਰ ਅਮਲੀ ਰੂਪ ਦੇ ਵਿੱਚ ਸਾਹਮਣੇ ਕਿਉਂ ਨਹੀਂ ਆ ਸਕਿਆ? ਇਸ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਹੁਣ ਤੱਕ ਕੀ ਰਹੀ ਹੈ, ਸੱਤਾ ਵਿੱਚ ਹੁੰਦੇ ਆ ਔਰ ਸੱਤਾ ਤੋਂ ਬਾਹਰ ਹੁੰਦੇ ਆ? ਇਹ ਸਾਰੇ ਮੁੱਦਿਆਂ ਤੇ ਸਾਰੇ ਪਹਿਲੂਆਂ ਦੇ ਉੱਤੇ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ। ਇਸ ਮਸਲੇ ਦੇ ਉੱਤੇ ਬੋਲਣ ਲਈ ਅੱਜ ਸਾਡੇ ਨਾਲ ਹਾਜ਼ਰ ਨੇ ਮਾਲਵਿੰਦਰ ਸਿੰਘ ਮਾਲੀ ਜੀ। ਮਾਲੀ ਸਾਹਿਬ, ਸਭ ਤੋਂ ਪਹਿਲਾਂ ਤਾਂ ਜਦੋਂ ਬੰਦੀ ਸਿੰਘ ਸ਼ਬਦ ਆਉਂਦਾ ਹੈ, ਕਈ ਸੋਚਦੇ ਆ ਮਨ ਵਿੱਚ, ਕਈਆਂ ਦੇ ਸਿਆਸਤ ਆ ਜਾਂਦੀ ਹੈ ਕਿ ਇਸ ਦੇ ਉੱਤੇ ਸਿਆਸਤ ਬੜੀ ਹੋਈ। ਕਈ ਕਹਿੰਦੇ ਆ ਕਿ ਨਹੀਂ ਜੀ, ਬੰਦੀ ਸਿੰਘ ਕਹਿਣ ਨੂੰ ਇੱਕ ਕੌਮ ਕਹੀ ਜਾਵੇ, ਪਰ ਉਹਨਾਂ ਨੇ ਕ੍ਰਾਈਮ ਵੀ ਤਾਂ ਕੀਤਾ ਸੀ, ਜੇ ਸਜ਼ਾ ਹੁਣ ਭੁਗਤਣੀ ਪੈ ਰਹੀ ਹੈ ਤੇ ਔਖੀ ਗੱਲ ਕੀ ਹੈ? ਕਈ ਤਰ੍ਹਾਂ ਦੀਆਂ ਚਰਚਾਵਾਂ ਨੇ। ਸਭ ਤੋਂ ਪਹਿਲਾਂ ਜੇਕਰ ਬਲਵੰਤ ਸਿੰਘ ਰਾਜੋਆਣੇ ਦੇ ਹਵਾਲੇ ਨਾਲ ਅਸੀਂ ਗੱਲ ਕਰਨੀ ਹੋਵੇ ਤਾਂ ਤੁਸੀਂ ਸਾਨੂੰ ਸੌਖੇ ਸ਼ਬਦਾਂ ਸਮਝਾਓ ਕਿ ਅਸਲ 'ਚ ਮਸਲਾ ਕੀ ਹੈ।
ਦੇਖੋ, ਮਸਲੇ ਨੂੰ ਸਮਝਣ ਲਈ ਨਾ ਇਹਦਾ ਪਿਛੋਕੜ ਸਮਝਣਾ ਬਹੁਤ ਜ਼ਰੂਰੀ ਹੈ, ਕਿਉਂਕਿ ਪੰਜਾਬ ਨੇ ਇੱਕ ਦੌਰ ਹੰਢਾਇਆ, ਕੋਈ ਉਹਨੂੰ ਸੰਘਰਸ਼ ਦਾ ਦੌਰ ਕਹਿੰਦਾ, ਕੋਈ ਉਹਨੂੰ ਕਾਲਾ ਦੌਰ ਕਹਿੰਦਾ।
ਜੀ। ਜੀ। ਜੀ।
ਅਸਲ ਗੱਲ ਇਹ ਆ ਵੀ ਅਕਾਲੀ ਦਲ ਨੇ ਮੋਰਚਾ ਲਾਇਆ, ਅਕਾਲੀ ਦਲ ਨੇ ਸੰਘਰਸ਼ ਲੜਿਆ, ਅਨੰਦਪੁਰ ਸਾਹਿਬ ਦੇ ਮਤੇ ਦੀ ਪ੍ਰਾਪਤੀ ਲਈ ਸੰਘਰਸ਼ ਲੜਿਆ, ਦਰਬਾਰ ਸਾਹਿਬ ਤੇ ਫੌਜੀ ਹਮਲਾ ਹੋਇਆ, ਉਸ ਤੋਂ ਬਾਅਦ ਰਜੀਵ ਲੌਂਗੋਵਾਲ ਸਮਝੌਤਾ ਹੋਇਆ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਖਾੜਕੂ ਲਹਿਰ ਉੱਠੀ, ਕਿਉਂਕਿ ਉਹ ਸਮਝੌਤਾ ਵੀ ਪੂਰੀ ਤਰ੍ਹਾਂ ਲਾਗੂ ਨਹੀਂ ਹੋਇਆ, ਉਹਦਾ ਵਿਰੋਧ ਵੀ ਬਹੁਤ ਵੱਡੀ ਪੱਧਰ ਤੇ ਹੋਇਆ।
ਜੀ। ਜੀ। ਜੀ।
ਕਿਉਂਕਿ ਉਦੋਂ ਅਕਾਲੀਆਂ ਦਾ ਤਰਕ ਇਹ ਸੀ ਵੀ ਅਸੀਂ ਜਮਹੂਰੀ ਤਰੀਕੇ ਨਾਲ ਲੜ ਰਹੇ ਹਾਂ, ਸ਼ਾਂਤਮਈ ਤਰੀਕੇ ਨਾਲ ਲੜ ਰਹੇ ਹਾਂ, ਜਦੋਂ ਤੁਸੀਂ ਸਾਨੂੰ ਕੋਈ ਰਾਹ ਨਹੀਂ ਅੱਗੇ ਦਿੰਦਾ, ਸਾਨੂੰ ਧੱਕ ਕੇ ਤੁਸੀਂ ਕੰਧ ਨਾਲ ਲਾ ਲਿਆ, ਉਹਦੇ ਰਿਐਕਸ਼ਨ ਦੇ ਵਿੱਚੋਂ ਖਾੜਕੂ ਸੰਘਰਸ਼ ਆ ਜਿਹੜਾ ਉਹ ਪੈਦਾ ਹੋਇਆ।
ਹੂੰ। ਜੀ।
ਉਹਦੇ ਰਿਐਕਸ਼ਨ ਦੇ ਵਿੱਚੋਂ ਮੁੰਡਿਆਂ ਨੇ ਆਪਦਾ ਰਾਫਲਾਂ ਚੱਕੀਆਂ ਨੇ।
ਜੀ।
ਇਸ ਕਰਕੇ ਉਹ ਕਹਿੰਦੇ ਸੀ ਚਾਹੇ ਅਸੀਂ ਇਹਨਾਂ ਦੇ ਤਰੀਕੇ ਨਾਲ ਸਹਿਮਤ ਨਹੀਂ, ਪਰ ਇਹ ਪੀੜਤ ਧਿਰ ਆ, ਇਹ ਜਿਵੇਂ ਕਹਿੰਦੇ ਹੁੰਦੇ ਨੇ ਤਾਂ ਮਰਦਿਆਂ ਨੇ ਅੱਕ ਚੱਬਿਆ, ਜਿਹੜੀ ਤੁਸੀਂ ਸਿੱਖ ਖਾਲਸਾ ਪੰਥ ਦੀ ਪੱਗ ਪੈਰਾਂ 'ਚ ਰੋਲੀ ਆ, ਇਹ ਉਹਨੂੰ ਸਿਰ ਤੇ ਰੱਖਣ ਦੇ ਯਤਨ ਕਰ ਰਹੇ ਨੇ।
ਹੂੰ। ਹੂੰ। ਜੀ। ਹੂੰ। ਹੂੰ।
ਜਿੰਨਾ ਚਿਰ ਖਾੜਕੂ ਸੰਘਰਸ਼ ਚੱਲਿਆ ਇਹ ਉਹਦੀ ਹਮਾਇਤ ਕਰਦੇ ਰਹੇ।
ਹੂੰ।
ਮੁੰਡੇ ਸਾਡੇ ਨੇ, ਚਾਹੇ ਅਸੀਂ ਉਹਨਾਂ ਦੇ ਤਰੀਕੇਕਾਰ ਨਾਲ ਸਹਿਮਤ ਨਹੀਂ, ਟੌਹੜਾ ਸਾਹਿਬ ਸਭ ਤੋਂ ਵੱਧ ਜ਼ਬਰਦਸਤ ਹਮਾਇਤ ਕਰਦੇ ਰਹੇ ਉਹਨਾਂ ਦੀ, ਉਹਨਾਂ ਦੇ ਭੋਗਾਂ ਤੇ ਵੀ ਜਾਂਦੇ ਰਹੇ, ਬੋਲਦੇ ਵੀ ਰਹੇ, ਗੱਲ ਵੀ ਕਰਦੇ ਰਹੇ।
ਹੂੰ। ਹੂੰ।
ਬਹੁਤ ਦੌਰ ਇਹ ਲੰਘਿਆ।
ਹੂੰ।
ਜਦੋਂ ਚੋਣ ਆਈ ਨਾ ਜੀ 1997 ਦੀ, ਉਦੋਂ ਜਿਹੜਾ ਮੈਨੀਫੈਸਟੋ ਜਾਰੀ ਕੀਤਾ ਉਹਦੇ ਵਿੱਚ ਇੱਕ ਵੱਡੀ ਧਾਰਾ ਇਹ ਲਿਖੀ ਹੋਈ ਸੀ, ਅਹਿਮ ਧਾਰਾ ਸੀ ਕਿ ਪੰਜਾਬ ਨੇ ਜਿਹੜਾ ਹਿੰਸਾ ਦਾ ਦੌਰ ਹੰਢਾਇਆ, ਬਹੁਤ ਕਤਲੋਗਾਰਤ ਹੋਈ ਆ ਨਾ ਜੀ, ਸਿੱਖਾਂ ਦੇ ਮੁੰਡੇ ਵੀ ਮਾਰੇ ਗਏ ਨੇ, ਪੁਲਿਸ ਵਾਲੇ ਵੀ ਮਾਰੇ ਗਏ ਨੇ, ਤੇ ਇਹਦੀ ਜਾਂਚ ਕਰਾਈ ਜਾਊ, ਜਾਂਚ ਲਈ ਇੱਕ ਉੱਚ ਪੱਧਰੀ ਅਦਾਲਤੀ ਕਮਿਸ਼ਨ ਬਣਾਇਆ ਜਾਊ।
ਜੀ। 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 ਹੂੰ। ਜੀ। ਜੀ।
ਟਰੁੱਥ ਕਮਿਸ਼ਨ ਨਹੀਂ ਕਿਹਾ ਉਹਨਾਂ ਨੇ, ਟਰੁੱਥ ਕਮਿਸ਼ਨ ਬਿਲਕੁਲ ਹੋਰ ਸੀ, ਜਾਂਚ ਕਮਿਸ਼ਨ ਉੱਚ ਪੱਧਰੀ ਅਦਾਲਤੀ, ਜਿਹੜਾ ਹਿੰਸਾ ਪੈਦਾ ਹੋਣ ਦੇ ਕਾਰਨ ਤੇ ਇਸ ਲਈ ਜ਼ਿੰਮੇਵਾਰ ਤਾਕਤਾਂ ਦੀ ਨਿਸ਼ਾਨਦੇਹੀ ਕਰੂ ਤੇ ਉਹਨਾਂ ਨੂੰ ਮੁਜਰਮਾਂ ਦੇ ਕਟਹਿਰੇ 'ਚ ਖੜਾ ਕਰੂ।
ਹੂੰ। ਜੀ। ਹੂੰ। ਇਹ ਸ਼੍ਰੋਮਣੀ ਅਕਾਲੀ ਦਲ ਦੇ ਮੈਨੀਫੈਸਟੋ 'ਚ ਸੀ।
ਸ਼੍ਰੋਮਣੀ ਅਕਾਲੀ ਦਲ ਦੇ ਮੈਨੀਫੈਸਟੋ ਸੀ ਜਿਹੜਾ 1997 ਦੀ ਜਾਰੀ ਕੀਤਾ।
ਜੀ।
ਹੋਇਆ ਕੀ, ਏਜੰਸੀਆਂ ਦੇ ਕੰਨ ਖੜੇ ਹੋ ਗਏ।
ਹੂੰ।
ਏਜੰਸੀਆਂ ਦੇ ਕੰਨ ਖੜੇ ਹੋ ਗਏ, ਕਿਉਂਕਿ ਪਤਾ ਤਾਂ ਲੱਗ ਹੀ ਗਿਆ ਸੀ ਵੀ ਅਕਾਲੀ ਸਰਕਾਰ ਆਉਣੀ ਓ ਆਉਣੀ ਆ। ਬੇਅੰਤ ਸਿੰਘ ਸਰਕਾਰ ਤੋਂ ਜੋ ਉਹਨਾਂ ਨੇ ਦੌਰ ਦੇਖਿਆ ਜਾਂ ਬਾਕੀ ਸਾਰਾ ਦੇਖਿਆ। ਫਿਰ ਬਰਜਿੰਦਰ ਸਿੰਘ ਹਮਦਰਦ ਨੇ ਪ੍ਰਕਾਸ਼ ਸਿੰਘ ਬਾਦਲ ਦੀ ਤੇ ਸੁਰੱਖਿਆ ਏਜੰਸੀਆਂ ਦੀ ਅਫਸਰਾਂ ਦੀ ਇੱਕ ਮੀਟਿੰਗ ਕਰਾਈ ਪੀਏਪੀ ਜਲੰਧਰ। ਉਹਨਾਂ ਨੇ ਬਾਦਲ ਸਾਹਿਬ ਨੂੰ ਸਿੱਧਾ ਕਿਹਾ ਵੀ ਇਹ ਜਿਹੜਾ ਅਸੀਂ ਭੂਤ ਬੋਤਲ 'ਚ ਬੰਦ ਕੀਤਾ ਆ, ਜਿਹੜਾ ਤੁਸੀਂ ਜਾਂਚ ਕਮਿਸ਼ਨ ਦੀ ਗੱਲ ਕਰਦੇ ਹੋ, ਇਹਨੇ ਬਾਹਰ ਨਿਕਲ ਆਉਣਾ। ਜਿਵੇਂ ਬਰਨਾਲਾ ਸਾਹਿਬ ਦੀ ਸਰਕਾਰ ਨਹੀਂ ਚੱਲੀ ਤੇ ਚੱਲਣੀ ਤੁਹਾਡੀ ਵੀ ਨਹੀਂ ਫਿਰ, ਤੁਸੀਂ ਸੋਚ ਲਓ ਇਹਦੇ ਬਾਰੇ। ਉੱਥੇ ਫਿਰ ਇਹਨਾਂ ਨੇ ਇਹ ਤੈਅ ਕਰ ਲਿਆ ਵੀ ਦੇਖੋ, ਇਹ ਤੋਂ ਪਿੱਛੇ ਤਾਂ ਹਟ ਨਹੀਂ ਸਕਦੇ ਅਸੀਂ, ਪਰ ਅਸੀਂ ਇਹ ਤਾਂ ਕਰਦੇ ਕੁਝ ਨਹੀਂ, ਜਿਹਦੇ ਕਰਕੇ ਉਹ ਇਲੈਕਸ਼ਨ ਫਿਰ ਗੋ ਥਰੂ ਹੋਈ, ਅੱਗੇ ਹੋਈ, ਬਾਦਲ ਸਰਕਾਰ ਬਣੀ। ਤੇ ਤੁਸੀਂ ਇਹ ਦੇਖੋ ਵੀ ਜਿਹੜਾ ਖੂਨ ਡੁੱਲਿਆ ਉਹਦੇ ਉੱਤੇ ਖੜ ਕੇ, ਕਿਉਂਕਿ ਅਕਾਲੀਆਂ ਨੇ ਤਾਂ ਕੋਈ ਕੀਤੀ ਨਹੀਂ ਸੀ ਚੱਜ ਦਾ ਕੰਮ ਗਦਾਰੀਆਂ ਕੀਤੀਆਂ ਸੀ, ਪਿੱਛੇ ਹਟੇ ਸੀ, ਮੌਕਾ ਪ੍ਰਸਤੀ ਕੀਤੀ ਸੀ।
ਜੀ,
ਸਰਕਾਰ ਬਣੀ, ਪੂਰੀ ਸ਼ਾਨੋ ਸ਼ੌਕਤ ਨਾਲ ਬਣੀ। ਉਸੇ ਸਮੇਂ ਦੌਰਾਨ ਇਹਨਾਂ ਨੇ ਪੋਜੀਸ਼ਨ ਹੀ ਬਦਲ ਲਈ। ਖਾੜਕੂ ਸੰਘਰਸ਼ ਵਾਲੇ ਜਿਹੜੇ ਕਹਿੰਦੇ ਸੀ ਸਾਡੇ ਮੁੰਡੇ ਨੇ, ਉਹਨੂੰ ਕਾਲਾ ਦੌਰ ਕਹਿਣ ਲੱਗ ਗਏ, ਉਹਨੂੰ ਅੱਤਵਾਦੀ ਕਹਿਣ ਲੱਗ ਗਏ, ਉਹਨੂੰ ਇੰਦਰ ਕੁਮਾਰ ਗੁਜਰਾਲ ਤੋਂ ਕਰਜ਼ਾ ਮਾਫ ਕਰਾਉਣ ਲਈ ਇਹ ਕਹਿਣ ਲੱਗ ਗਏ ਵੀ ਪੰਜਾਬ ਨੇ ਦੇਸ਼ ਦੀ ਲੜਾਈ ਲੜੀ ਆ, ਦੇਸ਼ ਦੇ ਦੁਸ਼ਮਣਾਂ ਖਿਲਾਫ ਲੜੀ ਆ, ਪਾਕਿਸਤਾਨ ਸਪਾਂਸਰ ਲੜਾਈ ਸੀ ਜਿਹੜੀ ਪੰਜਾਬ 'ਚ ਚੱਲ ਰਹੀ ਸੀ, ਉਹਦੇ ਖਿਲਾਫ ਲੜਾਈ ਲੜੀ ਆ। ਜਾਣੀ ਇਹਨਾਂ ਨੇ ਸਾਰਾ ਵਰਤਾਂਤ ਹੀ ਬਦਲ ਲਿਆ।
ਇਹਨਾਂ ਨੇ ਫਿਰ ਦੇਸ਼ ਭਗਤੀ ਵਾਲਾ ਪਾਸਾ ਪਲਟ ਲਿਆ।
ਬਿਲਕੁਲ, ਜੋ ਕੇਂਦਰ ਸਰਕਾਰ ਖਾੜਕੂ ਸੰਘਰਸ਼ ਬਾਰੇ ਕਹਿੰਦੀ ਸੀ ਜਾਂ ਖਾੜਕੂ ਸੰਘਰਸ਼ ਸਿੱਖ ਸੰਘਰਸ਼ ਦੇ ਵਿਰੋਧੀ ਕਹਿੰਦੇ ਸੀ, ਇਹਨਾਂ ਨੇ ਆਪਦੀ ਸੁਰ ਵਰਤਾਂਤ ਉਹਨਾਂ ਨਾਲ ਮਿਲਾ ਲਿਆ। ਹਰਦੇਵ ਸਿੰਘ ਅਰਸ਼ੀ ਸੀਪੀਆਈ ਦਾ ਵਿਧਾਇਕ ਸੀ ਬੁਢਲਾਡੇ ਤੋਂ, ਉਹਦੀ ਖਾੜਕੂ ਸੰਘਰਸ਼ ਬਾਰੇ ਸਮਝ ਆਈ ਨਹੀਂ ਸੀ ਕੋਈ ਸਹੀ ਸੀ, ਪਰ ਉਹਨੇ ਫਸਾਉਣ ਖਾਤਰ ਸਵਾਲ ਪੁੱਛ ਲਿਆ ਅਸੈਂਬਲੀ 'ਚ ਵੀ ਬਾਦਲ ਸਾਹਿਬ, ਆਹ ਚੋਣ ਮੈਨੀਫੈਸਟੋ ਦਾ ਵਾਅਦਾ ਸੀ, ਇਹਦੇ ਖਾਤਰ ਹੁਣ ਤੱਕ ਤੁਸੀਂ ਕੀਤਾ ਕੀ ਆ, ਇਹ ਦੱਸੋ। ਬਾਦਲ ਨੇ ਖੜੇ ਹੋ ਕੇ ਅਸੈਂਬਲੀ 'ਚ ਬਿਆਨ ਦਿੱਤਾ, ਕਾਕਾ ਜੀ, ਦੱਬੇ ਮੁਰਦੇ ਪੱਟ ਕੇ ਕੀ ਕੱਢੋਗੇ, ਬੀਤੇ ਤੇ ਪਾਓ ਮਿੱਟੀ, ਆਪਾਂ ਹੁਣ ਅੱਗੇ ਚੱਲੀਏ। ਸਾਰੇ ਚੁੱਪ ਕਰ ਗਏ, ਕਿਸੇ ਨੇ ਵਿਰੋਧ ਨਹੀਂ ਕੀਤਾ, ਪਰ ਬਾਦਲ ਨੰਗਾ ਹੋ ਗਿਆ ਉੱਥੇ। ਜਿੰਨਾ ਚਿਰ ਬਾਦਲ ਸਰਕਾਰ ਰਹੀ ਆ, ਇਹਨੇ ਸਰਕਾਰੀ ਹਿੰਸਾ ਦੀ ਮਾਰ ਹੇਠਾਂ ਆਏ ਲੋਕ, ਜੇਲ੍ਹਾਂ 'ਚ ਬੰਦ ਲੋਕ, ਕਿਸੇ ਦੀ ਬਾਂਹ ਨਹੀਂ ਫੜੀ। ਟੌਹੜਾ ਸਾਹਿਬ ਆਪਦੇ ਤੌਰ ਤੇ ਯਤਨ ਕਰਦੇ ਰਹੇ, ਨਛੱਤਰ ਸਿੰਘ ਰੋਡੇ ਨੂੰ ਛੁਡਵਾਇਆ, ਜਗਬਾਣੀ ਵਾਲਿਆਂ ਨਾਲ ਆਪ ਜਾ ਕੇ ਗੱਲਬਾਤ ਕੀਤੀ ਵੀ ਛੱਡੋ, ਜੋ ਹੋ ਗਿਆ ਹੋ ਗਿਆ, ਆਪਾਂ ਇਹਨੂੰ ਘਟਾਈਏ। ਵਿਜੇ ਜੀ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਅਸੀਂ ਇਤਰਾਜ਼ ਨਹੀਂ ਕਰਦੇ। ਆਹ ਜਿਹੜੇ ਹਵਾਈ ਜਹਾਜ਼ ਵਾਲੇ ਸੀ, ਇਹਨਾਂ ਨੂੰ ਕਢਾਇਆ, ਜਿੰਨਾ ਕੁ ਕਰ ਸਕਦੇ ਸੀ ਉਹਨਾਂ ਨੇ ਕੀਤਾ। ਬਾਦਲ ਸਾਹਿਬ ਨੇ ਕੀ ਕੀਤਾ? ਪਹਿਲਾਂ ਇਹ ਸੀ ਵੀ ਜਿਹੜਾ ਪੁਲਿਸ ਅਫਸਰ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰਦਾ, ਕਿਸੇ ਨੂੰ ਮਾਰਦਾ ਕਰਦਾ, ਉਹ ਆਪਦੀ ਕੀਤੀ ਹੋਈ ਆਪ ਭੁਗਤੂ, ਆਪਦੇ ਕੇਸ ਉਹ ਆਪ ਨਿਬੇੜੂ। ਬਾਦਲ ਸਰਕਾਰ ਨੇ ਪਹਿਲੀ ਵਾਰ ਫੈਸਲਾ ਕੀਤਾ ਵੀ ਜੋ ਪੁਲਿਸ ਜਿਹੜੀ ਦੇਸ਼ ਦੀ ਰੱਖਿਆ ਲਈ ਲੜ ਰਹੀ ਸੀ, ਉਹਦੇ ਖਿਲਾਫ ਕੋਈ ਵੀ ਕੇਸ ਹੋਊ, ਉਹ ਸਰਕਾਰੀ ਖਰਚੇ ਤੇ ਲੜਿਆ ਜਾਊ।
ਮਤਲਬ ਇਹਨਾਂ ਨੇ ਉਸ ਵੇਲੇ ਕੀਤਾ। ਤੁਸੀਂ ਇਹ ਦੇਖੋ, ਜਿਹੜੇ ਲੋਕ ਪਰਿਵਾਰ ਲੜਦੇ ਰਹੇ ਲੜਦੇ ਰਹੇ 30 30 32 32 ਸਾਲ, ਅੱਜ ਪੁਲਸੀਆਂ ਨੂੰ ਕੈਦਾਂ ਹੋ ਰਹੀ ਹੈ ਨਾ ਸੀਬੀਆਈ ਅਦਾਲਤ 'ਚ, ਹਾਲੇ ਕਿੰਨੇ ਕੇਸਾਂ 'ਚ ਹੋ ਗਈਆਂ, ਚਾਹੇ ਉਹ 30 32 ਕੇਸ ਨੇ, 15 16 'ਚ ਹੋ ਗਈ ਰਹਿ ਗਈਆਂ। ਮਤਲਬ ਤੋਂ ਇੱਕ ਪਤਾ ਤਾਂ ਲੱਗਦਾ ਨਾ ਜੀ, ਜੇ ਕਿਤੇ ਸਰਕਾਰ ਉਹ ਇਨਸਾਫ ਦਿਵਾਉਣ ਤੁਰਦੀ ਤਾਂ ਲੋਕਾਂ ਨੂੰ ਵੀ ਕਿੰਨੀ ਰਾਹਤ ਮਿਲਦੀ, ਜਿਹੜੇ ਪੁਲਿਸ ਵਾਲੇ ਸੀ ਉਹਨਾਂ ਨੂੰ ਵੀ ਪਤਾ ਲੱਗਦਾ ਵੀ ਜਿਹੜਾ ਇਹ ਰੌਂ ਜਿਹੜਾ ਸਰਕਾਰ ਦੇ ਆਧਾਰ ਤੇ ਅਸੀਂ ਗੈਰ ਕਾਨੂੰਨੀ ਸੰਵਿਧਾਨ ਨੂੰ ਉਲੰਘਣਾ ਕਰਕੇ ਜੋ ਅਸੀਂ ਕਤਲ ਕੀਤੇ ਨੇ, ਉਹਦੀ ਕਿਤੇ ਨਾ ਕਿਤੇ ਜਵਾਬਦੇਹੀ ਬਣਦੀ ਹੈ। ਕਿਸੇ ਵੀ ਪੁਲਸੀਏ ਨੂੰ ਕੈਦਾਂ ਤਾਂ ਭੁਗਤਣੀਆਂ ਪਈਆਂ, ਸਾਰਿਆਂ ਨੂੰ ਸਰਵਿਸ ਬੈਨੀਫਿਟ ਦਿੱਤੇ, ਸਾਰਿਆਂ ਨੂੰ ਪੈਨਸ਼ਨ ਦਿੱਤੀਆਂ।
ਜੀ।
ਈਵਨ ਪਿੰਕੀ ਕੈਟ ਜਿਹਨੂੰ ਆਪਾਂ ਨੂੰ ਕਹਿੰਦੇ ਆ, ਉਮਰ ਕੈਦ ਦੀ ਸਜ਼ਾ ਸੀ, ਬਾਹਰ ਆਇਆ, ਇਹਨਾਂ ਨੂੰ ਨੰਗਾ ਕਰਨਾ ਸ਼ੁਰੂ ਕਰਤਾ, ਮੁੜ ਕੇ ਉਹਦੇ ਨਾਲ ਸਮਝੌਤਾ ਕੀਤਾ, ਉਹਨੂੰ ਬਹਾਲ ਕੀਤਾ, ਉਹਨੂੰ ਪੈਨਸ਼ਨ ਦਿੱਤੀ। ਚੱਲ ਹੁਣ ਮੁੜ ਕੇ ਉਹਦੀ ਮੌਤ ਹੋ ਗਈ, ਵੱਖਰੀ ਗੱਲ ਆ।
ਜੀ।
ਸੋ ਇਸੇ ਸਮੇਂ ਦੌਰਾਨ ਜਦੋਂ ਵੀ ਕਿਤੇ ਗੱਲ ਆਉਂਦੀ ਵੀ ਜਿਹੜੇ ਬਾਹਰਲੇ ਸੂਬਿਆਂ 'ਚ ਕੈਦੀ ਨੇ ਉਹਨਾਂ ਨੂੰ ਘੱਟੋ ਘੱਟ ਪੰਜਾਬ ਤਾਂ ਲੈ ਆਓ। ਦਵਿੰਦਰਪਾਲ ਸਿੰਘ ਭੁੱਲਰ ਦਾ ਕੇਸ ਆਇਆ, ਪੰਜਾਬ ਨੂੰ ਪੁੱਛਿਆ ਕਿਉਂਕਿ ਉਹਦੀ ਸਿਹਤ ਦੀ ਸਮੱਸਿਆ ਸੀ ਵੀ ਜੇ ਇਹਨੂੰ ਪੰਜਾਬ ਅਸੀਂ ਸ਼ਿਫਟ ਕਰ ਦਈਏ, ਐਫੀਡੇਵਿਟ ਦਿੱਤਾ, ਅੱਤਵਾਦੀ ਆ ਜੀ ਇਹ, ਪੰਜਾਬ ਦਾ ਮਾਹੌਲ ਖਰਾਬ ਹੋਊ।
ਜੀ।
ਜਾਣੀ ਇਹਨਾਂ ਨੇ ਸਾਰਿਆਂ ਦਾ ਵਿਰੋਧ ਕੀਤਾ, ਕਿਸੇ ਨੂੰ ਰਾਹਤ ਨਹੀਂ ਦਿੱਤੀ।
ਜੀ।
ਜੇ ਕਿਸੇ ਨੂੰ ਕੋਈ ਮਾੜੀ ਮੋਟੀ ਰਾਹਤ ਮਿਲੀ ਤਾਂ ਜਦੋਂ ਗੁਰਬਖਸ਼ ਸਿੰਘ ਨੇ ਰੌਲਾ ਪਾਇਆ ਉਦੋਂ ਕੁਝ ਬੰਦੇ ਗੁਰਦੀਪ ਸਿੰਘ ਵਰਗੇ ਜੇਲ੍ਹਾਂ ਚ ਆਏ ਜਾਂ ਕੁਝ ਨੂੰ ਪੈਰੋਲ ਮਿਲੀ, ਇੱਧਰਲੇ ਪਾਸੇ ਨੂੰ ਗੱਲ ਤੁਰੀ, ਉਦੋਂ ਬਾਦਲ ਸਰਕਾਰ ਨਹੀਂ ਹੈਗੀ ਸੀ। ਇਹ ਮੇਰੇ ਕਹਿਣ ਦਾ ਮਤਲਬ ਇਹ ਆ, ਜਿਹੜਾ ਤੁਸੀਂ ਸਵਾਲ ਉਠਾਇਆ ਸੀ ਵੀ ਇਹਨਾਂ ਨੇ ਹਿੰਸਕ ਕਾਰਵਾਈਆਂ ਕੀਤੀਆਂ, ਇਹ ਆਪਣੀ ਸਜ਼ਾ ਭੁਗਤਣ।
ਜੀ
ਦੇਖੋ, ਕੋਈ ਕ੍ਰਾਈਮ ਆ ਉਹਦੇ ਵਿੱਚ ਇਹ ਗੱਲ ਹੁੰਦੀ ਆ, ਇਹ ਕਿਸੇ ਦੀ ਨਿੱਜੀ ਲੜਾਈ ਥੋੜ੍ਹਾ ਸੀ, ਇੱਕ ਸਿਆਸੀ ਲੜਾਈ ਸੀ।
ਜੀ। ਜੀ।
ਜਦੋਂ ਵੀ ਸਿਆਸੀ ਲੜਾਈ ਹੁੰਦੀ ਆ ਉਹਦਾ ਸਿਆਸੀ ਹੱਲ ਨਿਕਲਦਾ ਹੁੰਦਾ। ਮੇਰੇ ਯਾਦ ਆ, ਮੈਂ ਟੌਹੜਾ ਸਾਹਿਬ ਦੀ ਟੇਪ ਆ ਇੱਕ ਉਹ ਸੁਣ ਰਿਹਾ ਸੀ ਰਿਕਾਰਡ ਕੀਤੀ ਹੋਈ, ਜਦੋਂ ਰਜੀਵ ਲੌਂਗੋਵਾਲ ਸਮਝੌਤਾ ਹੋ ਰਿਹਾ ਸੀ, ਚਿੱਠੀ ਆਈ ਰਜੀਵ ਦੀ, ਪੰਜ ਲੀਡਰ ਇਕੱਠੇ ਹੋਏ, ਟੌਹੜਾ ਸਾਹਿਬ, ਤਲਵੰਡੀ ਸਾਹਿਬ, ਬਲਵੰਤ, ਬਰਨਾਲਾ ਤੇ ਬਾਦਲ ਸਾਹਿਬ।
ਜੀ। ਜੀ।
ਲੌਂਗੋਵਾਲ ਸਾਹਿਬ ਵੀ ਇਹਦਾ ਕੀ ਜਵਾਬ ਦਈਏ? ਫੈਸਲਾ ਹੋਇਆ ਕਿ ਉਹਨਾਂ ਨੂੰ ਇਹ ਕਹੋ ਵੀ ਜਦੋਂ ਤੱਕ ਤੁਸੀਂ ਸਾਰੇ ਫੌਜੀ, ਸਾਰੇ ਸਿੱਖ ਕੈਦੀ ਰਿਹਾ ਨਹੀਂ ਕਰਦੇ, ਉਦੋਂ ਤੱਕ ਅਸੀਂ ਗੱਲਬਾਤ ਤੇ ਨਹੀਂ ਆ ਸਕਦੇ। ਫੇਰ ਚਿੱਠੀ ਆਈ ਵੀ ਆਓ ਤਾਂ ਸਹੀ, ਮਿਲ ਕੇ ਗੱਲ ਕਰਦੇ ਆਂ। ਫੇਰ ਇਹੀ ਫੈਸਲਾ ਹੋਇਆ ਵੀ ਇਦੋਂ ਬਿਨਾਂ ਗੱਲ ਤੇ ਨਹੀਂ ਆ ਸਕਦੇ। ਕਹਿੰਦੇ ਫੈਸਲਾ ਇਹ ਹੋਇਆ, ਚਿੱਠੀ ਜਦੋਂ ਲਿਖਣ ਲੱਗੇ ਬਲਵੰਤ ਸਿੰਘ ਕਹਿੰਦਾ ਜੀ ਮੇਰੇ ਕੋਲੇ ਟਾਈਪਰਾਈਟਰ ਬਹੁਤ ਵਧੀਆ ਮੈਂ ਲਿਆ, ਇੱਕ ਉਹ ਵੀ ਰੱਖਿਆ, ਟਾਈਪਿਸਟ ਵੀ ਰੱਖਿਆ, ਅਸੀਂ ਉੱਥੇ ਕਰ ਲੈਂਦੇ ਹਾਂ। ਅਸੀਂ ਤਾਂ ਕਹਿੰਦੇ ਐ ਸੋਚ ਕੇ ਕਰਾਂਗੇ ਵੀ ਜਵਾਬ ਆ ਹੀ ਜਾਣਾ ਵੀ ਪਹਿਲਾਂ ਸਾਰਿਆਂ ਨੂੰ ਰਿਹਾ ਕਰੋ, ਕਿਉਂਕਿ ਲੜਾਈ ਸਿਆਸੀ ਸੀ, ਨਿੱਜੀ ਹੈ ਨਹੀਂ ਸੀ।
ਜੀ। ਜੀ।
ਕਹਿੰਦੇ 6 ਵਜੇ ਖਬਰਾਂ 'ਚ ਆ ਗਿਆ ਸੀ ਵੀ ਕੱਲ ਨੂੰ ਇੰਨੇ ਵਜੇ ਲੌਂਗੋਵਾਲ ਤੇ ਰਜੀਵ ਦੀ ਮੀਟਿੰਗ।
ਬਲਵੰਤ ਸਿੰਘ ਨੂੰ ਅਗਵਾ ਕਰਕੇ ਲੈ ਗਏ, ਨਾਲ ਉਹਨਾਂ ਦੇ ਅਤਰ ਸਿੰਘ, ਪ੍ਰਿਥੀਪਾਲ ਕਪੂਰ, ਹੋਰ ਵੀ ਉਹਨਾਂ ਨੇ ਕਈ ਨਾਂ ਲਿਆ। ਇਸੇ ਕਰਕੇ ਜਦੋਂ ਅਕਾਲੀ ਸਰਕਾਰ ਬਣ ਗਈ ਸੀ, ਇਹਨਾਂ ਨੂੰ ਉਹਨਾਂ ਦੀ ਸਿਆਸੀ ਪੈਰਵੀ ਕਰਨੀ ਬਣਦੀ ਸੀ, ਜਿਹੜੀ ਇਹਨਾਂ ਨੇ ਕੀਤੀ ਨਹੀਂ।
ਇਹੀ ਕਾਰਨ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ, ਸਮੇਂ ਦਿਆਂ ਨੂੰ, ਜਿਹੜੇ ਅੱਜ ਵੀ ਸਟੈਂਡ ਲਈ ਫਿਰਦੇ ਆ ਕਿ ਅਸੀਂ ਤੇ ਬੰਦੀ ਸਿੰਘਾਂ ਦੇ ਨਾਲ ਹੈ, ਦਸਤਖਤ ਮੁਹਿੰਮ ਚਲਾਉਣੀ ਹੋਵੇ, ਕੁਝ ਹੋਰ ਕਰਨਾ ਹੋਵੇ, ਕਹਿੰਦੇ ਵੀ ਜਦੋਂ ਸੱਤਾ ਵਿੱਚ ਸੀ ਉਦੋਂ ਰੋਲ ਹੋਰ ਰਹੇ, ਜਦੋਂ ਸੱਤਾ ਤੋਂ ਬਾਹਰ ਹੋਏ ਉਦੋਂ ਰੋਲ ਹੋਰ ਹੋ ਜਾਂਦੇ ਸੀ।
ਅਕਾਲੀ ਦਲ ਦਾ ਰੋਲ ਨੈਤਿਕ ਤੌਰ ਤੇ ਇੰਨਾ ਘਟੀਆ, ਸਿਆਸੀ ਤੌਰ ਤੇ ਇੰਨਾ ਗਲਤ ਆ ਕਿ ਉਹ ਪੋਜੀਸ਼ਨ ਨਹੀਂ ਲੈ ਸਕਦੇ।
ਇਹ ਕਿੰਨੇ ਸਾਲਾਂ ਤੋਂ ਬਾਅਦ ਇਸ ਤਰ੍ਹਾਂ ਹੋਇਆ?
97 ਤੋਂ ਬਾਅਦ, 97 ਤੋਂ ਬਾਅਦ ਜਿੰਨਾ ਚਿਰ ਇਹਨਾਂ ਦੀਆਂ ਸਰਕਾਰਾਂ ਰਹੀਆਂ ਨੇ, ਠੀਕ ਆ, ਜਿੰਨੇ ਮੁੰਡੇ ਸ਼ਹੀਦ ਹੋਏ, ਮਾਰੇ ਗਏ, ਉਹਨਾਂ ਦੇ ਨਾਂ ਤੇ ਬਹੁਤ ਸਿਆਸਤ ਹੋਈ ਆ, ਬਹੁਤ ਸਾਰਾ ਪੈਸਾ ਵੀ ਇਕੱਠਾ ਹੋਇਆ, ਬਹੁਤ ਸਾਰਿਆਂ ਦੀ ਮਦਦ ਵੀ ਕੀਤੀ ਹੋਊ, ਅੱਜ ਵੀ ਮਦਦ ਕੀਤੀ ਜਾ ਰਹੀ ਆ, ਪਰ ਖਾਲਿਸਤਾਨ ਦੇ ਨਾਂ ਤੇ, ਸ਼ਹੀਦਾਂ ਦੀ ਸਹਾਇਤਾ ਦੇ ਨਾਂ ਤੇ ਖਾਲਸਾ ਪੰਥ ਨੂੰ ਲੁੱਟਿਆ ਬਹੁਤ ਵੱਡੀ ਪੱਧਰ ਤੇ ਆ ਜੀ।
ਜੀ।
ਜਿਵੇਂ ਇਹ ਆ ਨਾ ਵੀ ਖਾਲਸਾ ਏਡ ਵਾਲੇ ਜਿਵੇਂ ਪੈਸੇ ਇਕੱਠੇ ਕਰਦੇ ਨੇ, ਭੇਜ ਉਹ ਸਕਦੇ ਨਹੀਂ, ਇਹ ਬਹੁਤ ਕੁਝ ਹੋਇਆ।
ਜੀ।
ਲੋਕਾਂ ਦੀ ਸਾਰ ਨਹੀਂ ਪੁੱਛੀ, ਮਤਲਬ ਕਿੰਨੇ ਪਰਿਵਾਰ ਰੁਲ ਗਏ, ਕਿਸੇ ਨੂੰ ਇਨਸਾਫ, ਮੈਂ ਕਹਿੰਦਾ ਚਲੋ ਪੁਲਸੀਆਂ ਨੂੰ ਸਜ਼ਾ ਨਹੀਂ ਦਿੱਤੀ ਮੰਨ ਲਓ ਉਹ, ਪਰ ਜਿਹੜੇ ਮਾਰ ਹੇਠਾਂ ਆਏ ਉਹਨਾਂ ਦੀ ਸਹਾਇਤਾ ਕੀਤੀ। ਟੌਹੜਾ ਸਾਹਿਬ ਸੀ, ਮੈਂ ਕਹਿਣ ਨੂੰ ਉਹ ਆ ਜਿਹੜਾ ਦਿੱਲੀ ਦੇ ਜਿਹਨੂੰ ਆਪਾਂ ਕਤਲੇਆਮ ਦੇ ਪੀੜਤ ਲੋਕ ਸੀ, ਬਰਨਾਲਾ ਸਰਕਾਰ ਵੇਲੇ ਦਬਾਅ ਪਾ ਕੇ ਉਹਨਾਂ ਨੂੰ ਇੱਥੇ ਫਲੈਟ ਬਣੇ ਜੀ, ਫਲਾਨਾ ਬਣੇ, ਇਹ ਬਣੇ।
ਜੀ।
ਬਾਦਲ ਨੇ ਤਾਂ ਡੱਕਾ ਦੋਰਾ ਨਹੀਂ ਕੀਤਾ ਕਿਸੇ ਗੱਲ ਬਾਰੇ, ਰਾਹਤ ਨਹੀਂ ਦਿੱਤੀ।
ਪਰ ਅੱਜ ਦੀ ਘੜੀ ਦੇ ਵਿੱਚ ਜਿਵੇਂ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਚੋਂ ਵੀ ਨਿਰਦੇਸ਼ ਆਏ ਨੇ, 3-4, ਇੱਕ 5 ਮੈਂਬਰੀ ਵਫਦ ਬਣ ਗਿਆ, ਇਹ ਕਿੰਨੀ ਕੁ ਰੋਲ ਭੂਮਿਕਾ ਅੱਗੇ ਸਹੀ ਭੂਮਿਕਾ ਨਿਭਾ ਸਕਦਾ ਹੈ? ਇਹਦੇ ਵਿੱਚ ਮਤਲਬ ਕਿਹੜੀਆਂ-ਕਿਹੜੀਆਂ ਸੰਭਾਵਨਾਵਾਂ ਪੈਦਾ ਹੋ ਸਕਦੀਆਂ?
ਪਹਿਲੀ ਗੱਲ, ਇਹ ਸਿਆਸੀ ਮੁੱਦਾ, ਇਹਦੇ ਖਾਤਰ ਸਿਆਸੀ ਲੜਾਈ ਲੜਨੀ ਚਾਹੀਦੀ ਸੀ। ਜਦੋਂ ਮੁਲਕ ਦੇ ਗ੍ਰਹਿ ਮੰਤਰੀ ਨੇ ਲੋਕ ਸਭਾ ਦੇ ਵਿੱਚ ਇੱਕ ਨੋਟੀਫਿਕੇਸ਼ਨ ਦਿਖਾਇਆ ਹੋਵੇ ਤੇ ਜਾਰੀ ਕੀਤਾ ਹੋਵੇ, ਇਹਨਾਂ ਬੰਦਿਆਂ ਨੂੰ ਅਸੀਂ ਛੱਡ ਰਹੇ ਹਾਂ, ਬਲਵੰਤ ਸਿੰਘ ਦਾ ਉਹਦੇ ਵਿੱਚ ਨਾਂ ਹੋਵੇ, ਇਹਦੀ ਪਹਿਲਾਂ ਫਾਂਸੀ ਕਮਿਊਟ ਕਰਾਂਗੇ, ਫਿਰ ਉਮਰ ਕੈਦ ਵਾਲਿਆਂ ਨੂੰ ਜਿਹੜੇ ਨਿਯਮਾਂ ਤਹਿਤ ਛੱਡਿਆ ਜਾਂਦਾ ਹੋਵੇ ਛੱਡਾਂਗੇ।
ਜੀ। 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 ਜੀ।
ਪਰ ਉਹਨਾਂ ਨੇ ਧੋਖਾ ਕੀਤਾ, ਬੇਵਸਾਹੀ ਕੀਤੀ। ਉਦੋਂ ਬਾਅਦ 9 ਮਹੀਨੇ ਇਹ ਕੇਂਦਰ ਸਰਕਾਰ 'ਚ ਰਹੇ, ਇਹਨਾਂ ਨੇ ਕਦੇ ਇੱਕ ਸ਼ਬਦ ਨਹੀਂ ਬੋਲਿਆ ਉਹਦੇ ਬਾਰੇ, ਕਿਉਂਕਿ ਅਕਾਲੀ ਦਲਾਂ 'ਚ ਫੁੱਟ ਪੈ ਚੁੱਕੀ ਸੀ।
ਜੀ।
ਉਹਨਾਂ ਖਾਤਰ ਸਵਾਲ ਇਹ ਸੀ ਵੀ ਜਿਹੜੀ ਸਿੱਖਾਂ ਦੀ ਅਸੀਂ ਆ ਫਾਇਦਾ ਕਰਨਾ, ਇਹ ਕਿਹਦੀ ਝੋਲੀ 'ਚ ਪਾਇਆ ਜਾਵੇ।
ਜੀ।
ਬਾਦਲਾਂ ਦੀ ਚ ਪਾਉਣ ਨੂੰ ਤਿਆਰ ਨਹੀਂ ਸੀ। ਢੀਂਡਸਾ ਬ੍ਰਹਮਪੁਰਾ, ਉਹ ਤੁਹਾਨੂੰ ਪਤਾ ਉਹਨਾਂ ਵੇਲੇ 'ਚ ਉਹਨਾਂ ਦੇ ਨਾਲ ਹੀ ਸੀ, ਕਿਉਂਕਿ ਇਹਨਾਂ ਦਾ ਭਾਜਪਾ ਨਾਲ ਰਲ ਕੇ ਕੀ ਕੀਤਾ, ਇਹਦੇ ਨਾਲ ਤਾਂ ਇਹਨਾਂ ਦਾ ਕਿਸੇ ਦਾ ਰੌਲਾ ਨਹੀਂ ਸੀ, ਇਹਨਾਂ ਦਾ ਤਾਂ ਰੌਲਾ ਹੋਰ ਸੀ ਵੀ ਜਿਹੜੀਆਂ ਬਾਦਲ ਨੇ ਸੂਬੇਦਾਰੀ ਆਪ ਲੈ ਕੇ ਨਾਇਬ ਸੂਬੇਦਾਰੀਆਂ ਦੇਤੀਆਂ ਸੀ, ਬ੍ਰਹਮਪੁਰੇ ਨੂੰ ਦੇਤੀ ਜੀ, ਮਤਲਬ ਢੀਂਡਸੇ ਨੂੰ ਦੇਤੀ ਜੀ, ਜਿਹੜਾ ਮਜੀਠੀਆ ਤੇ ਉਹ ਆਏ ਉਹਨਾਂ ਨੇ ਨਾਇਬ ਸੂਬੇਦਾਰੀਆਂ ਖੋਹ ਲਈਆਂ, ਉਹਨਾਂ ਨੂੰ ਆਪਣੇ ਹਲਕੇ ਤੱਕ ਸੀਮਿਤ ਕਰਤਾ।
ਜੀ। ਜੀ।
ਇਸ ਕਰਕੇ ਹੋਈ ਸੀ ਬਗਾਵਤ। ਨੀਤੀ ਦਾ ਕੀ ਫੈਸਲਾ, ਨੀਤੀ ਦਾ ਕੀ ਵਿਰੋਧ ਸੀ ਜੀ।
ਜੀ।
ਸੋ ਇਸ ਕਰਕੇ ਅਕਾਲੀ ਦਲ ਕੋਲ ਨੈਤਿਕ ਤੌਰ ਤੇ ਹੱਕ ਨਹੀਂ। ਇਹ ਉਹ ਅਕਾਲੀ ਦਲ ਆ ਜਦੋਂ ਹਵਾਰਾ ਸਾਹਿਬ ਨੂੰ ਅਕਾਲ ਤਖਤ ਦਾ ਜਥੇਦਾਰ ਬਣਾਇਆ, ਸੁਖਬੀਰ ਦਾ ਬਿਆਨ ਪੜ੍ਹਿਆ ਸੀ, ਕਹਿੰਦਾ ਹੁਣ ਕਾਤਲ ਅਗਵਾਈ ਕਰਨਗੇ ਸਿੱਖ ਕੌਮ ਦੀ।
ਬਿਲਕੁਲ।
ਤੇ ਭਾਈ ਰਣਜੀਤ ਸਿੰਘ ਨੂੰ ਜਦੋਂ ਟੌਹੜਾ ਸਾਹਿਬ ਨੇ ਛਡਾਇਆ, ਬਾਦਲ ਹੋਰੀਂ ਉਦੋਂ ਕਿਹੜਾ ਮੰਨਦੇ ਸੀ?
ਉਦੋਂ ਰਣਜੀਤ ਸਿੰਘ ਉਸ ਪੱਖ ਤੋਂ ਦੇਖੀਏ ਫਿਰ ਕੀ ਉਹ ਕਾਤਲ ਨਹੀਂ ਸੀ?
ਉਦੋਂ ਜਿਹੜੇ ਮਤਲਬ ਅੱਜ ਬੰਦੀ ਸਿੰਘ ਲੱਗ ਰਹੇ ਆ, ਪਰਿਭਾਸ਼ਾ ਬੰਦੀ ਸਿੰਘਾਂ ਦੀ ਸ਼੍ਰੋਮਣੀ ਅਕਾਲੀ ਦਲ ਦੇ ਲਈ ਜਾਂ ਇਹਨਾਂ ਦੇ ਲੀਡਰਾਂ ਲਈ ਅੱਜ ਹੈ, ਉਦੋਂ ਬਦਲ ਜਾਂਦੀ ਰਹੀ ਹੈ। ਬੰਦੀ ਸਿੰਘ ਉਦੋਂ ਕਾਤਲ ਦਿਖਦੇ ਸੀ।
ਨਹੀਂ, ਪਰਿਭਾਸ਼ਾ ਇਹਨਾਂ ਦੀ ਅੱਜ ਵੀ ਨਹੀਂ ਬਦਲੀ। ਇਹ ਤਾਂ ਜਿਹੜਾ ਭਾਈ ਰਾਜੋਆਣਾ, ਉਹ ਤਾਂ ਕਹਿੰਦਾ ਮੈਂ ਕਿਸੇ ਜਥੇਬੰਦੀ ਨਾਲ ਨਹੀਂ ਸੀ। ਜੋ ਬੇਅੰਤ ਸਿੰਘ ਦਾ ਨਾ ਮੈਂ ਕਿਸੇ ਜਥੇਬੰਦੀ ਨਾਲ ਸੀ, ਨਾ ਮੈਂ ਖਾਲਿਸਤਾਨੀ ਆ। ਉਹਨੇ ਪਿਛਲੇ ਸਮਿਆਂ 'ਚ ਬਾਦਲ ਦਲ ਦੀ ਹਮਾਇਤ ਕੀਤੀ ਆ, ਚੋਣਾਂ 'ਚ ਹਮਾਇਤ ਕੀਤੀ ਆ, ਤੇ ਮੁੜ ਕੇ ਅਕਾਲੀ ਦਲ ਨੇ ਉਹਦੀ ਭੈਣ ਨੂੰ ਖੜਾ ਕੀਤਾ, ਰਾਜੋਆਣੇ ਦੀ ਸਹਿਮਤੀ ਤੋਂ ਬਿਨਾਂ ਖੜਾ ਨਹੀਂ ਕੀਤਾ।
ਬਿਲਕੁਲ ਜੀ।
ਪੰਜਵੇਂ ਨੰਬਰ ਤੇ ਆਈ ਉਹ ਬੀਬੀ।
ਜੀ।
ਉਹਨੂੰ ਇਹ ਸੀ ਵੀ ਇਹ ਮੈਨੂੰ ਛਡਾ ਲੈਣਗੇ। ਜਦੋਂ ਹੁਣ ਉਹਦੀ ਭਾਜਪਾ ਨਾਲ ਵੀ ਨਹੀਂ ਬਣਦੀ, ਕੇਂਦਰ ਨਾਲ ਸੀ, ਹੁਣ ਉਹਨੇ ਚਿੱਠੀ ਕੀ ਭੇਜੀ ਅਕਾਲ ਤਖਤ ਨੂੰ? ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਅਕਾਲ ਤਖਤ ਤੇ ਪੇਸ਼ ਹੋਵੇ, ਪਿੱਛੇ ਕੀਤੀਆਂ ਗਲਤੀਆਂ ਲਈ ਮੁਆਫੀ ਮੰਗੇ। ਇਸ ਗੱਲ ਤੇ ਗੌਰ ਕਿਉਂ ਨਹੀਂ ਕੀਤੀ ਜਾ ਰਹੀ? ਇਹ ਮੁੱਦੇ ਨੂੰ ਕਿਉਂ ਦਬਾਇਆ ਜਾ ਰਿਹਾ? ਗਲਤੀਆਂ ਇਕੱਲਾ ਰਾਜੋਆਣੇ ਦੇ ਮਾਮਲੇ 'ਚ ਨਹੀਂ, ਸਾਰੇ ਜਿੰਨੇ ਖਾੜਕੂ, ਕਈ ਕੈਦ ਭੁਗਤ ਕੇ ਆ ਗਏ, ਕਈ ਕਿਵੇਂ ਆ ਗਏ, ਕੋਈ ਕਿਵੇਂ ਆ ਗਏ, ਆਪਦੇ ਜ਼ੋਰ ਤੇ ਆਏ ਨੇ ਨਾ ਜੀ, ਪਰਿਵਾਰਾਂ ਨੇ ਸਜ਼ਾਵਾਂ ਭੁਗਤੀਆਂ ਨੇ ਨਾ ਜੀ।
ਜੀ।
ਇਸ ਕਰਕੇ ਕਿਸੇ ਨੇ ਸਿਆਸੀ ਤੌਰ ਤੇ ਤਾਂ ਲੜ ਫੜਿਆ ਨਹੀਂ ਕਿਸੇ ਦਾ।
ਜੀ।
ਇਸੇ ਕਰਕੇ ਇਨਸਾਫ ਮੋਰਚਾ ਲਾਇਆ ਸੀ ਵੀ ਇਨਸਾਫ ਮੋਰਚਾ ਜਿਹਨੂੰ ਕਹਿੰਦੇ ਸੀ ਲਾਲਪੁਰੇ ਵੱਲੋਂ ਲਵਾਇਆ ਹੋਇਆ ਮੋਰਚਾ, ਵੀ ਇਸ ਮੋਰਚੇ ਰਾਹੀਂ ਜੇ ਆਪਾਂ ਕੋਈ ਗੱਲ ਕਰੀਏ ਤਾਂ ਉਹ ਕਿਸੇ ਬਾਦਲ ਵਿਰੋਧੀ ਧਿਰ ਦੇ ਹੱਕ 'ਚ ਭੁਗਤੇ।
ਜੀ।
ਉਹ ਮੋਰਚੇ 'ਚ ਜਾਨ ਨਹੀਂ ਰਹੀ, ਤੁਸੀਂ ਦੇਖ ਲਿਆ ਸਮਾਂ ਤੇ ਉਹ ਮੋਰਚਾ ਕਈ ਮੋਰਚਿਆਂ ਨੂੰ ਖਾ ਗਿਆ ਜਿਹੜੇ ਲੱਗਣੇ ਸੀ ਸਰਕਾਰਾਂ ਦੇ ਖਿਲਾਫ। ਸੋ ਇਹੀ ਜਿਹੀ ਹਾਲਤ ਦੇ ਵਿੱਚੋਂ ਫਿਰ ਸ਼੍ਰੋਮਣੀ ਕਮੇਟੀ ਨੂੰ ਮੂਹਰੇ ਲਾਇਆ ਉਹਨਾਂ ਨੇ, ਇਸ ਕਰਕੇ ਅਕਾਲ ਤਖਤ ਲਾਇਆ। ਅਕਾਲ ਤਖਤ ਨੂੰ ਰਾਜੋਆਣੇ ਨੇ ਜੋ ਅਪੀਲ ਕੀਤੀ ਆ, ਅਕਾਲ ਤਖਤ ਨੇ ਅੱਧੇ ਹਿੱਸੇ ਤੋਂ ਉਹਦਾ ਨੋਟਿਸ ਲੈ ਲਿਆ। ਜਿਹੜਾ ਦੂਜਾ ਹਿੱਸਾ ਵੀ ਇਹਨਾਂ ਨੇ ਜਿਹੜਾ ਦਗਾ ਕੀਤਾ ਖਾਲਸਾ ਪੰਥ ਨਾਲ ਜਾਂ ਮੇਰੇ ਨਾਲ, ਉਹਦਾ ਹਿਸਾਬ ਕਿਤਾਬ ਆ, ਇਹਨੂੰ ਕਿਉਂ ਛੱਡਤਾ ਜੀ?
ਤੇ ਜਥੇਦਾਰਾਂ ਦੀ ਮਜਬੂਰੀ ਕੀ ਹੋ ਸਕਦੀ ਹੈ?
ਜਥੇਦਾਰਾਂ ਦੀ ਕੀ ਮਜਬੂਰੀ ਹੈ ਜੀ? ਜਾਂ ਤਾਂ ਉਹ ਸਮੁੱਚੇ ਤੌਰ ਤੇ ਜੋ ਸਾਰਾ ਸੰਘਰਸ਼ ਹੋਇਆ ਉਹਦੇ ਬਾਰੇ ਪੋਜੀਸ਼ਨ ਲੈਣ ਨਹੀਂ ਦੇਖਦੇ, ਇਕੱਲੇ ਬਲਵੰਤ ਸਿੰਘ ਰਾਜ ਉਹਦੇ ਵਿੱਚ ਪਾਇਆ ਬਲਵੰਤ ਸਿੰਘ ਤੇ ਹੋਰ ਬੰਦੀ ਸਿੰਘਾਂ ਪਰ ਹੋਰ ਬੰਦੀ ਸਿੰਘਾਂ ਬਾਰੇ ਕੌਣ ਬੋਲਦਾ ਜੀ?
ਜੀ।
ਨਾ ਅਕਾਲੀ ਦਲ ਬੋਲਦਾ। ਸ਼੍ਰੋਮਣੀ ਕਮੇਟੀ ਨੇ ਸਿੱਧਾ ਵਿਰੋਧ ਕਦੇ ਕੀਤਾ ਨਹੀਂ ਨਾ ਜੀ ਉਹਨਾਂ ਦਾ, ਜਿਵੇਂ ਅਕਾਲੀ ਦਲ ਕਰਦਾ ਰਿਹਾ, ਇਸ ਕਰਕੇ ਉਹਦੇ ਮੋਢੇ ਤੇ ਰੱਖ ਕੇ ਚਲਾ ਰਹੇ ਨੇ। ਹੁਣ ਇਹ ਜਿਹੜਾ ਅਕਾਲ ਤਖਤ ਨੇ ਫੈਸਲਾ ਕੀਤਾ, ਆਦੇਸ਼ ਦਿੱਤੇ ਨੇ।
ਜੀ।
ਆਦੇਸ਼ ਕੀ ਆ ਜੀ? ਕਿਉਂਕਿ ਅਕਾਲੀ ਦਲ ਤੇ ਇਹ ਹੋ ਰਿਹਾ ਸੀ ਵੀ ਉਹਨੇ 5 ਤਰੀਕ ਨੂੰ ਭੁੱਖ ਹੜਤਾਲ ਕਰਨੀ ਆ, ਤੇ ਤੁਸੀਂ ਕਹਿ ਰਹੇ ਹੋ ਰਾਸ਼ਟਰਪਤੀ ਨੂੰ ਅਸੀਂ 20 ਤਰੀਕ ਨੂੰ ਜਾਵਾਂਗੇ।
ਜੀ।
20 ਤਰੀਕ ਨੂੰ ਕਿਹੜਾ ਤੁਹਾਨੂੰ ਟਾਈਮ ਦਿੱਤਾ? ਇਹ ਪਹਿਲਾਂ ਕਿਉਂ ਨਹੀਂ ਜਾਇਆ ਜਾ ਸਕਦਾ? ਜੇ 15 ਦਿਨ ਉਹ ਭੁੱਖ ਹੜਤਾਲ ਤੇ ਰਹੂ, 15 ਦਿਨ 'ਚ ਕੁਝ ਵੀ ਵਾਪਰ ਸਕਦਾ। ਅਕਾਲ ਤਖਤ ਨੇ ਉਹ ਢਲਕ ਬੋਚੀ ਆ, ਤੁਰੰਤ ਇੱਕ ਕਮੇਟੀ ਦਾ ਗਠਨ ਕਰਤਾ, ਉਹਨੂੰ ਕਿਹਾ ਤੁਰੰਤ ਸਰਕਾਰ ਨਾਲ ਗੱਲ ਕਰੇ।
ਜੀ।
ਕੀ ਸਰਕਾਰ ਸ਼੍ਰੋਮਣੀ ਕਮੇਟੀ ਨਾਲ ਨਹੀਂ ਗੱਲ ਕਰਦੀ, ਇਹਨਾਂ ਨਾਲ ਨਹੀਂ ਗੱਲ ਕਰਦੀ, ਉਹ ਵਫਦ ਨਾਲ ਕਿਵੇਂ ਕਰ ਲੂ? ਉਹਦੇ ਵਿੱਚ ਇੱਕ ਉਹੀ ਬੰਦਾ ਪਾਇਆ, ਬਰਜਿੰਦਰ ਸਿੰਘ ਹਮਦਰਦ।
ਉਹ ਜਿਵੇਂ ਕਹਿੰਦੇ ਹੁੰਦੇ, ਸੁੱਖ ਨਹੀਂ ਸਾਧ ਦੇ ਡੇਰੇ ਕੁੱਤੀਆਂ ਭੌਂਕਦੀਆਂ, ਹਮਦਰਦ ਦਾ ਉਹ ਕਮੇਟੀ ਚ ਆਉਣਾ, ਇਹਦਾ ਮਤਲਬ ਕਿਤੇ ਨਾ ਕਿਤੇ ਜਿਵੇਂ ਉਹ ਮੁੱਦਾ ਸੀ ਮਤਲਬ ਜਾਂਚ ਕਰਨ ਵਾਲਾ ਕੌਡੀਆਂ ਘੱਟੇ ਰੋਲਿਆ, ਇਹਦੇ ਵਿੱਚ ਰਾਜੇਆਣੇ ਨੂੰ ਦੇਖੋ ਇੱਕ ਗੱਲ ਪੱਕੀ ਆ, ਰਾਜੇਆਣੇ ਨੂੰ ਫਾਂਸੀ ਨਹੀਂ ਲੱਗ ਸਕਦੀ, ਇਹ ਤਾਂ ਪੱਕੀ ਆ ਨਾ।
ਜੀ ਕਮਿਸ਼ਨ
ਜੇ ਉਹਨੂੰ ਜਿੰਦਾ ਸ਼ਹੀਦ ਕਿਹਾ ਜਾਂਦਾ, ਜੇ ਉਹ ਕਹਿੰਦਾ ਮੈਂ ਤਾਂ ਫਾਂਸੀ ਲੱਗਣਾ, ਮੇਰੇ ਖਾਤਰ ਰਹਿਮ ਦਿਲੀ, ਫਿਰ ਉਹ ਬਾਹਰ ਆਉਣ ਲਈ ਇੰਨਾ ਤਰਲੋ ਮੱਛੀ ਕਿਉਂ ਹੋ ਰਿਹਾ?
ਜੀ
ਉਹ ਅੰਦਰ ਬੈਠੇ ਬਾਹਰਲੇ ਲੜਨ ਵੀ ਮਨੁੱਖੀ ਹੱਕਾਂ ਦੀ ਉਲੰਘਣਾ ਦਾ ਸਪਸ਼ਟ ਸਬੂਤ ਆ ਜੀ।
ਜੀ
ਇੱਕ ਵਾਰ ਉਹਨੂੰ ਥੋੜੀ ਜਿਹੀ ਪੈਰੋਲ ਦਿੱਤੀ ਸੀ ਵੀ ਕੀਤਾ ਕੀ ਜਾ ਰਿਹਾ।
ਜੀ
ਜੇ ਹੁਣ ਆਪਾਂ ਕਹਿੰਦੇ ਰਾਜੀਵ ਗਾਂਧੀ ਦੇ ਹਤਿਆਰੇ ਛੁਡਾ ਲਏ ਸੀ, ਤੁਹਾਨੂੰ ਪਤਾ ਉਹਨਾਂ ਦੀ ਖਾਤਰ ਸਾਰਾ ਸੂਬਾ, ਸਾਰੀਆਂ ਸਿਆਸੀ ਪਾਰਟੀਆਂ ਲੜਦੀਆਂ ਰਹੀਆਂ ਪ੍ਰਧਾਨ ਮੰਤਰੀ ਦੇ ਕਾਤਲਾਂ ਲਈ, ਸਰਬਸੰਮਤੀ ਨਾਲ, ਸਰਬਸੰਮਤੀ ਨਾਲ ਮਤੇ, ਸਰਬਸੰਮਤੀ ਨਾਲ ਕਾਨੂੰਨ, ਤਾਂ ਕਿਤੇ ਜਾ ਕੇ ਉਹਨਾਂ ਦੀ ਰਿਹਾਈ ਹੋਈ ਹੈ।
ਜੀ ਜੀ
ਇਹਨਾਂ ਨੇ ਤਾਂ ਮੁੱਲ ਵੱਟਿਆ ਤੇ ਉਹਨਾਂ ਨੂੰ ਅੰਦਰ ਰੱਖਣ ਦੀ ਹਮਾਇਤ ਕੀਤੀ ਹੈ, ਕਦੇ ਇਹਨਾਂ ਨੇ ਗੱਲ ਵੀ ਨਹੀਂ ਕੀਤੀ। ਸੋ ਇੱਕ ਤਾਂ ਇਹ, ਦੂਜਾ ਉਹਨਾਂ ਨੇ ਹਦਾਇਤ ਕੀਤੀ ਆ ਰਾਜੇਆਣਾ ਨੂੰ ਵੀ ਭੁੱਖ ਹੜਤਾਲ ਖਤਮ ਕਰ।
ਜੀ
ਮੇਰੇ ਮਨ 'ਚ ਵੀ ਕਈ ਵਾਰ ਸਵਾਲ ਉੱਠਦਾ ਵੀ ਰਾਜੋਆਣਾ ਅਕਾਲੀ ਦਲ ਬਾਦਲ ਨੂੰ ਮੁੜ ਉਭਾਰਨ ਲਈ ਹੀ ਸਾਰਾ ਕੁਝ ਕਿਉਂ ਕੁਰਬਾਨ ਕਰ ਰਿਹਾ ਜੀ? ਜੇ ਉਹ ਕਹਿ ਰਿਹਾ ਮੈਂ ਬੰਦੀ ਸਿੰਘ ਨਹੀਂ, ਉਹ ਤਾਂ ਆਪ ਕਹਿ ਰਿਹਾ ਮੈਂ ਤਾਂ ਬੰਦੀ ਸਿੰਘ ਹਾਂ ਨਹੀਂ, ਮੈਨੂੰ ਸਜ਼ਾ ਮਿਲੀ ਆ, ਮੈਂ ਭੁਗਤੀ ਆ, ਮੈਂ ਕੌਮ ਲਈ ਕੀਤਾ, ਜਿੰਦਾ ਸ਼ਹੀਦ ਆ।
ਜੀ
ਸੋ ਇਸ ਕਰਕੇ ਉਹਦੇ ਲਈ ਲੜਨਾ ਚਾਹੀਦਾ। ਪਰ ਉਹਨੇ ਆਪਦੀ ਸ਼ਾਖ ਵੀ ਘਟਾਈ ਆ ਇੱਕ ਧਿਰ ਨਾਲ ਜੁੜ ਕੇ ਪਿਛਲੇ ਸਮੇਂ 'ਚ। ਇਹ ਗੱਲ ਸਾਨੂੰ ਯਾਦ ਰੱਖਣੀ ਚਾਹੀਦੀ ਆ ਤੇ ਇਹ ਸਮੁੱਚੇ ਤੌਰ ਤੇ ਮਸਲਾ ਐਡਰੈਸ ਹੋਣਾ ਚਾਹੀਦਾ। ਭਾਈ ਦਵਿੰਦਰਪਾਲ ਸਿੰਘ ਵੀ ਆ, ਜਗਤਾਰ ਸਿੰਘ ਹਵਾਰਾ ਵੀ ਆ, ਤਾਰਾ ਵੀ ਆ, ਹੋਰ ਕਿੰਨੇ ਮੇਰੇ ਨਾਂ ਯਾਦ ਨਹੀਂ, ਜੇਲ੍ਹਾਂ 'ਚ ਬੈਠੇ ਨੇ, ਸਮੁੱਚਿਆਂ ਦਾ ਮਸਲਾ ਹੱਲ ਕਰਨਾ ਚਾਹੀਦਾ।
ਜੀ
ਤੇ ਉਹਦੇ ਵਿੱਚ ਰਾਜੋਆਣਾ, ਕੇਂਦਰ ਨੇ ਰਾਜੋਆਣਾ ਕਰਕੇ ਬਾਕੀ ਵੀ ਨਾਲ ਜੋੜੇ ਨੇ ਨਾ ਜੀ, ਇਹ ਇਕੱਲੇ ਰਾਜੋਆਣੇ ਤੇ ਕਿਉਂ ਫੋਕਸ ਕਰ ਰਹੇ ਨੇ?
ਜੀ
ਤੇ ਰਾਜੋਆਣਾ ਹਮੇਸ਼ਾ ਇਹੋ ਜਿਹੇ ਕਦਮ ਕਿਉਂ ਲੈ ਰਿਹਾ ਜਿਹੜੇ ਬਾਦਲ ਦਲ ਨੂੰ ਸਹਾਈ ਹੋ ਰਹੇ ਨੇ? ਸੋਚਣ ਵਾਲੀ ਗੱਲ ਤਾਂ ਇਹ ਵੀ ਆ ਨਾ ਜੀ।
ਜੀ
ਸੋ ਅਕਾਲ ਤਖਤ ਨੇ ਜਿਹੜੇ ਫੈਸਲੇ ਕੀਤੇ ਨੇ ਉਹ ਸਿਰਫ ਮੇਰੇ ਹਿਸਾਬ ਨਾਲ ਲਿਪ ਸਰਵਿਸ ਆ, ਫਸਿਆਂ ਨੂੰ ਬਚਾਉਣ ਲਈ ਆ, ਗੱਲ ਨੂੰ ਕਿਸੇ ਅੱਗੇ ਤੋਰ ਤੇ ਉਹ ਕਰਨ ਦੇ ਲਈ ਨਹੀਂ ਹੈਗਾ।
ਜੀ
ਸੋ ਮੈਂ ਤਾਂ ਇਹ ਮਹਿਸੂਸ ਕਰਦਾ ਵੀ ਕਿਉਂਕਿ ਕਈ ਵਾਰ ਹੁਣ ਰਾਜੋਆਣੇ ਦੀ ਭੁੱਖ ਹੜਤਾਲ ਆ, ਇੱਥੇ ਪੇਚ ਫਸ ਗਿਆ ਨਾ ਜੀ।
ਜੀ
ਹੁਣ ਐ ਥੋੜੋ ਵੀ ਉਹਨਾਂ ਦੀ ਅਕਾਲੀਆਂ ਨੂੰ ਮੁਲਾਕਾਤ ਨਹੀਂ ਕਰਨ ਦਿੰਦੇ ਸੀ, ਇਹ ਕਿਸੇ ਨੂੰ ਕੀ ਪਤਾ ਕਿਉਂ ਨਹੀਂ ਕਰਨ ਦਿੱਤੀ। ਹੋ ਸਕਦਾ ਰਾਜੋਆਣੇ ਨੇ ਕਹਿਤਾ ਹੋਵੇ ਮੈਂ ਇਹਨਾਂ ਨਾਲ ਨਹੀਂ ਕਰਨੀ, ਕਿਉਂਕਿ ਉਹ ਸ਼ਰਤ ਰੱਖੀ ਬੈਠਾ ਵੀ ਇਹ ਪਹਿਲਾਂ ਮਾਫੀ ਮੰਗਣ ਫਿਰ ਇਸ ਮੁੱਦੇ ਨੂੰ ਹੱਥ ਪਾਉਣ।
ਜੀ
ਉਧਰਲੇ ਪਾਸੇ ਤੁਰਨ ਨੂੰ ਤਿਆਰ ਨਹੀਂ। ਕਿੰਨੇ ਹੋਰ ਮਸਲੇ ਨੇ, ਕਿਉਂਕਿ ਇਹਨਾਂ ਨੇ ਗਲਤੀਆਂ ਨਹੀਂ ਕੀਤੀਆਂ, ਬੱਜਰ ਗੁਨਾਹ ਕੀਤੇ ਨੇ, ਜਿਹੜੀਆਂ ਮੈਂ ਤੁਹਾਨੂੰ ਗੱਲਾਂ ਦੱਸੀਆਂ।
ਜੀ
ਜਿਹੜਾ ਜੰਮੂ ਕਸ਼ਮੀਰ ਦੀ ਹੋਂਦ ਨੂੰ ਖਤਮ ਕਰਨ ਤੇ ਗੁੱਠਾ ਲਾ ਕੇ ਆਏ ਨੇ, ਖੇਤੀ ਕਾਨੂੰਨਾਂ ਨਾਲ ਸਹਿਮਤੀ ਪ੍ਰਗਟ ਕਰਨ ਆਏ ਨੇ, ਜਿਹੜਾ ਡੀਜੀਪੀ ਸੈਣੀ ਲਾਇਆ, ਪੁਲਿਸ ਅਫਸਰਾਂ ਨਾਲ ਜੋ ਇਹਨਾਂ ਜਿੰਨੇ ਸ਼ਿਕਾਰੀ ਸੀ ਸਾਰੇ ਟੌਪ ਤੇ ਰਹੇ ਨੇ, ਸੈਣੀ ਨੂੰ ਡੀਜੀਪੀ ਲਾਤਾ।
ਜੀ ਜੀ
ਸੋ ਇਹਨਾਂ ਨੇ ਵੱਡੇ ਬੱਜਰ ਗੁਨਾਹ ਕੀਤੇ ਨੇ। ਉਹਨੇ ਇੱਕ ਗੱਲ ਸਾਹਮਣੇ ਲਿਆਂਦੀ ਹੈ, ਜਦੋਂ ਤੱਕ ਇਹ ਮਾਫੀ ਨਹੀਂ ਮੰਗਦੇ ਇਹ ਜੋ ਖੇਡਾਂ ਖੇਡ ਲੈਣ। ਠੀਕ ਆ, bhagwant mann ਦਾ ਬੁਗਦੂ ਬੋਲ ਗਿਆ, ਘੋਰੜੂ ਬੋਲ ਰਿਹਾ, ਪਰ ਜ਼ਰੂਰੀ ਨਹੀਂ ਉਹਦੇ ਬਦਲ 'ਚ ਜਿਹੜੇ ਕਾਂਗਰਸ ਪਹਿਲਾਂ ਕਹਿੰਦੇ ਸੀ ਉਹ ਨਹੀਂ ਅਸੀਂ ਆ ਜਾਂਗੇ, ਜ਼ਰੂਰੀ ਆਉਣ। ਇਸ ਕਰਕੇ ਇਸ ਮਸਲੇ ਬਾਰੇ ਸਮੁੱਚੇ ਤੌਰ ਤੇ ਇੱਕ ਵਿਆਪਕ ਸੰਵਾਦ ਚਲਾਉਣ ਦੀ ਲੋੜ ਆ ਤੇ ਇਹਨਾਂ ਨੂੰ ਮੁਜਰਮਾਂ ਦੇ ਕਟਹਿਰੇ 'ਚ ਖੜਾ ਕਰਨ ਦੀ ਲੋੜ ਆ ਵੀ ਜਿਹੜੇ ਅਸਲੀ ਮੁਜਰਮ ਸੀ, ਤੁਸੀਂ ਜਿੰਨਾ ਚਿਰ ਸਰਕਾਰ 'ਚ ਰਹੇ ਹੋ, ਤੁਸੀਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ। ਜਦੋਂ ਤੱਕ ਇੱਥੇ ਫੋਕਸ ਨਹੀਂ ਹੁੰਦਾ, ਕਿਸਾਨ ਯੂਨੀਅਨਾਂ ਵੀ ਆ ਜਾਓ ਜੀ, ਫਲਾਨੇ ਵੀ ਆ ਜਾਓ ਜੀ, ਤੁਸੀਂ ਵੀ ਆ ਜਾਓ ਜੀ, ਠੀਕ ਆ, ਹੱਕ ਆ। ਮੈਂ ਤਾਂ ਕਹਿਣਾ ਮਨੁੱਖੀ ਹੱਕਾਂ ਦੀ ਉਲੰਘਣਾ, ਸਾਰੇ ਸਿੱਖ ਖਾੜਕੂ ਜੇਲ੍ਹਾਂ 'ਚ ਨੇ, ਉਹਨਾਂ ਦੇ ਹੱਕਾਂ ਦੀ ਉਲੰਘਣਾ।
ਫਿਰ ਇੱਕ ਸਵਾਲ ਹੋਰ, ਆਖਰੀ ਸਵਾਲ ਹੈ ਕਿ ਖੇਤਰੀ ਪਾਰਟੀ ਹੋਂਦ ਵਿੱਚ ਉਹਦੀ ਹੋਂਦ ਮਜ਼ਬੂਤ ਹੋਵੇ, ਉਹਦੇ ਬਿਨਾਂ ਪੰਜਾਬ ਦਾ ਕੋਈ ਵੱਡਾ ਮਸਲਾ ਹੱਲ ਨਹੀਂ ਹੋਣਾ। ਉਹਦੇ ਲਈ ਫਿਰ ਕੀ ਕੀਤਾ ਜਾਵੇ? ਫਿਰ ਖੇਤਰੀ ਪਾਰਟੀ ਤੇ ਇਕਲੌਤੀ ਬਚਦੀ ਹੈ ਸ਼੍ਰੋਮਣੀ ਅਕਾਲੀ ਦਲ?
ਖੇਤਰੀ ਪਾਰਟੀ ਦਾ ਮਤਲਬ ਇਹ ਆ ਜਿਹਦੀ ਮਾਰਗ ਸੇਧ ਖੇਤਰੀ ਹਿੱਤਾਂ ਦੇ ਆਧਾਰਿਤ ਹੋਵੇ। ਖੇਤਰੀ ਪਾਰਟੀ ਦਾ ਮਤਲਬ ਇਹ ਨਹੀਂ ਵੀ ਜਿਹੜੀ ਇੱਕ ਸੂਬੇ 'ਚ ਆ ਉਹ ਖੇਤਰੀ ਆ। ਦੋ ਪ੍ਰਵਚਨ ਨੇ ਨਾ ਜੀ, ਇੱਕ ਤਾਂ ਰਾਸ਼ਟਰਵਾਦ ਵਾਲਾ ਪ੍ਰਵਚਨ ਆ, ਤਾਕਤਾਂ ਦੇ ਕੇਂਦਰੀਕਰਨ ਵਾਲਾ ਪ੍ਰਵਚਨ ਆ, ਇੱਕ ਫੈਡਰਲਿਜ਼ਮ ਵਾਲਾ ਪ੍ਰਵਚਨ ਆ, ਰਾਜ ਦੇ ਹੱਕਾਂ ਦੀ ਰਾਖੀ ਲਈ। ਹੁਣ ਤਾਂ ਰਾਜ ਤਾਂ ਮਿਊਨਿਸਪਲ ਕਮੇਟੀਆਂ ਬਣਾ ਤੇ ਹੱਕ ਤਾਂ ਸਾਰੇ ਖੋਹ ਲਏ ਉਹਨਾਂ ਤੋਂ, ਸਾਰਾ ਟੈਕਸ ਲਾਉਣ ਦਾ ਅਧਿਕਾਰ ਖੋਹ ਲਿਆ। ਆਹ ਨਵੀਂ ਸਿੱਖਿਆ ਨੀਤੀ ਆ ਗਈ ਜਿਹਨੇ ਮਤਲਬ ਚੂਲਾਂ ਹਿਲਾ ਦੇਣੀਆਂ ਸਾਰਿਆਂ ਦੀਆਂ, ਨਵਾਂ ਇਤਿਹਾਸ ਸਿਰਜਿਆ ਜਾਊ, ਨਵੇਂ ਬੋਲੀ ਸੱਭਿਆਚਾਰ, ਹਿੰਦੀ, ਹਿੰਦੂ, ਹਿੰਦੁਸਤਾਨ। ਇਹ ਤਾਂ ਰੱਬ ਸੁੱਖ ਰੱਖੇ, ਜਿਵੇਂ ਆਪਾਂ ਕਹਿੰਦੇ ਆ ਕੁਦਰਤ ਬੜੀ ਮਜ਼ਬੂਤ ਆ। ਆਹ ਚੋਣਾਂ ਦੇ ਜਿਹੜੇ ਨਤੀਜੇ ਆਏ ਨੇ, ਇਹਨੇ ਉੱਤਰ ਭਾਰਤ ਤੇ ਦੱਖਣ 'ਚ ਪਾੜ ਪਾਤਾ। ਇਹਨਾਂ ਦਾ ਹਿੰਦੂ ਰਾਸ਼ਟਰਵਾਦ ਉਹ ਕਹਿੰਦੇ ਸਾਨੂੰ ਮਨਜ਼ੂਰ ਨਹੀਂ। ਜਿਵੇਂ ਕਿਸਾਨ ਅੰਦੋਲਨ ਨੇ ਡੱਕਾ ਲਾਤਾ ਸੀ ਨਾ, ਹੁਣ ਕਈਆਂ ਨੂੰ ਇਹ ਲੱਗਦਾ ਯਾਰ ਮੋਦੀ ਤਾਂ ਲੈ ਗਿਆ ਖਿੱਚ ਕੇ, ਹਿੰਦੀ ਬੈਲਟ 'ਚ ਰਹਿ ਗਈ, ਜਿਹੜਾ ਬਾਕੀ ਹਿੰਦੂ ਨੇ ਉਹ ਵੀ ਹਿੰਦੂ ਨੇ, ਸਭ ਤੋਂ ਵੱਡੇ ਮੰਦਰ ਉੱਥੇ ਨੇ, ਉਹਨਾਂ ਨੇ ਕਿਹਾ ਮਨਜ਼ੂਰ ਨਹੀਂ, ਤੇਲੰਗਾਨਾ ਹੱਥੋਂ ਨਿਕਲ ਗਿਆ ਨਾ। ਇਹਨਾਂ ਨੇ ਬਾਬਰੀ ਮਸਜਿਦ ਢਾਹ ਕੇ ਜਿਹੜਾ ਉੱਥੇ ਅਯੁੱਧਿਆ ਦਾ ਰਾਮ ਮੰਦਰ ਬਣਾ ਰਹੇ ਨੇ, ਜਿਹਦੇ ਵਿੱਚ ਸਿੱਖਾਂ ਨੂੰ ਵੀ ਵਾੜ ਰਹੇ ਨੇ ਵੀ ਸਿੱਖਾਂ ਨੇ ਇੱਥੇ ਪਹਿਲਾਂ ਐ ਕੀਤਾ ਸੀ ਜਾਂ ਸੁਪਰੀਮ ਕੋਰਟ ਦੇ ਵਿੱਚ ਸਿੱਖਾਂ ਦੀ ਆ, ਇਹਦੀ ਤਾਂ ਧਾਰ ਹੀ ਮੁਸਲਮਾਨ ਵਿਰੋਧੀ ਆ। ਇਹ ਤਾਂ ਹਮੇਸ਼ਾ ਹੀ ਉੱਥੇ ਰਹੂ। ਇੱਕ ਨਵਾਂ ਹਿੰਦੂਵਾਦ ਸਿਰਜ ਰਿਹਾ ਜਿਹਨੂੰ ਨਾ ਉੱਤਰ ਪੂਰਬ ਮੰਨਦਾ, ਨਾ ਕਸ਼ਮੀਰ ਮੰਨਦਾ, ਨਾ ਪੰਜਾਬ ਮੰਨਦਾ, ਨਾ ਦੱਖਣ ਮੰਨਦਾ। ਇਹਦਾ ਮਤਲਬ ਕੋਈ ਖਤਰੇ ਵਾਲੀ ਗੱਲ ਨਹੀਂ, ਪਰ ਜਿਹੜਾ ਵਿਰੋਧ ਆ ਇਹਨੂੰ ਇੱਕ ਸੁਰਤਾ 'ਚ ਲਿਆਉਣ ਦੀ ਲੋੜ ਆ, ਇਹਨੂੰ ਫੈਡਰਲਿਜ਼ਮ ਦੇ ਸਿਧਾਂਤਾਂ ਦੀ, ਘੱਟ ਗਿਣਤੀ ਦੇ ਹੱਕਾਂ ਦੀ ਰਾਖੀ ਵਾਲੀ ਸ਼ੇਪ ਦੇਣ ਦੀ ਲੋੜ ਆ, ਇੱਕ ਸਾਂਝਾ ਸੰਘਰਸ਼ ਵਿੱਢਣ ਦੀ ਲੋੜ ਆ, ਕਿਉਂਕਿ ਪੰਜਾਬ ਨੂੰ ਤਾਂ ਉਦੋਂ ਨਿਖੇੜ ਲਿਆ ਸੀ ਇਹਨਾਂ ਨੇ ਵੱਖ ਹੋਣਾ ਚਾਹੁੰਦੇ ਆ, ਖਾਲਿਸਤਾਨ ਬਣਾਉਣਾ ਚਾਹੁੰਦੇ ਆ।
ਜੀ।
ਉਹੀ ਆਨੰਦਪੁਰ ਦਾ ਮਤਾ ਜਿਹੜਾ ਮੁੜ ਕੇ ਵਿਚਾਰਨ ਲਈ ਦਿੱਤਾ ਉਹਨਾਂ ਨੂੰ ਇਹ ਕੀਤਾ। ਸੋ ਨਵ ਖੇਤਰੀਵਾਦ ਦੀ ਲੋੜ ਆ, ਨਵੀਂ ਸੋਚਣ ਦੀ ਲੋੜ ਆ। ਇੱਕ ਸੂਬੇ 'ਚ ਹੋਣ ਦਾ ਮਤਲਬ ਖੇਤਰੀ ਪਾਰਟੀ ਨਹੀਂ। ਖੇਤਰੀ ਪਾਰਟੀ ਅਕਾਲੀ ਦਲ ਉਹ ਸੀ ਜਦੋਂ ਆਨੰਦਪੁਰ ਦੇ ਮਤੇ ਲਈ ਸੰਘਰਸ਼ ਲਾਇਆ ਸੀ, ਜਦੋਂ ਪਾਣੀਆਂ ਲਈ ਲੜਦੇ ਸੀ, ਪੰਜਾਬੀ ਬੋਲੀ ਲਈ ਲੜਦੇ ਸੀ, ਚੰਡੀਗੜ੍ਹ ਲਈ ਲੜਦੇ ਸੀ, ਪੰਜਾਬੀ ਬੋਲਦੇ ਇਲਾਕਿਆਂ ਲਈ ਲੜਦੇ ਸੀ। ਹੁਣ ਤਾਂ ਰਾਸ਼ਟਰਵਾਦੀ ਪਾਰਟੀ ਬਣ ਗਈ।
ਹੁਣ ਜੇ ਆਪਾਂ bhagwant mann ਨੂੰ ਕਹਿ ਦਈਏ ਦਿੱਲੀ ਦੇ ਤੇ ਚਲੋ ਕਿਹੜੀ ਸਰਕਾਰ ਆ ਉਹ, ਇਹਨਾਂ ਨੂੰ ਇੱਕ ਨੈਸ਼ਨਲ ਪਾਰਟੀ ਦਾ ਦਰਜਾ ਮਿਲ ਗਿਆ ਤਕਨੀਕੀ ਤੌਰ ਤੇ, ਪਰ ਹੈ ਤਾਂ ਇਹ ਵੀ ਖੇਤਰੀ ਪਾਰਟੀ, ਪਰ ਬੋਲੀ ਸਾਰੀ ਅਮਲ ਸਾਰਾ ਜਿਹੜਾ ਭਾਜਪਾ ਵਾਲਾ ਕਰ ਰਹੀ ਆ। ਇਹ ਏਜੰਡਾ ਗੰਭੀਰਤਾ ਨਾਲ ਸਭ ਨੂੰ ਲੈਣ ਦੀ ਲੋੜ ਆ।
ਜੀ, ਬਹੁਤ ਸ਼ੁਕਰੀਆ ਜੀ। ਇਹ ਸਨ ਸਾਡੇ ਨਾਲ ਮਾਲਵਿੰਦਰ ਸਿੰਘ ਮਾਲੀ ਜੀ, ਜਿਨ੍ਹਾਂ ਨੇ ਆਪਣੀ ਸਮਝ ਮੁਤਾਬਕ ਕੁਝ ਅਹਿਮ ਟਿੱਪਣੀਆਂ ਕੀਤੀਆਂ ਨੇ ਇਸ ਗੰਭੀਰ ਮੁੱਦੇ ਦੇ ਬਾਰੇ। ਤੁਹਾਡਾ ਕੀ ਸੋਚਣਾ ਹੈ, ਤੁਹਾਡੀ ਮਨ ਦੀ ਕੀ ਰਾਏ ਹੈ? ਤੁਸੀਂ ਵੀ ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਫਿਲਹਾਲ ਅੱਜ ਦੀ ਇਸ ਮੁਲਾਕਾਤ 'ਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, ABC Punjab, Chandigarh.